ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅਸੀਂ ਤੁਹਾਡੇ ਨਾਲ ਅੱਜ ਫਿਰ ਹਾਜ਼ਰ ਹਾਂ ਜੀ doctor Harshinder Kaur Patiala YouTube ਰਾਹੀਂ, ਤੇ ਮੈਂ ਹਾਂ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
Doctor Gurpal Singh, medical specialist.
ਤੇ ਅੱਜ ਗੁਰਪਾਲ ਜੀ ਤੁਸੀਂ ਸ਼ੁਰੂ ਕਰਿਓ, ਕਿਉਂਕਿ ਗੱਲ ਫੁੱਲਾਂ ਦੀ ਜੇ ਤੇ ਖੂਬਸੂਰਤ ਫੁੱਲਾਂ ਦੀ ਜੇ, ਤੇ ਫਿਰ ਉਹ ਵੀ ਜਿਹੜੇ ਸਦੀਆਂ ਤੋਂ ਤੁਰਦੇ ਆਂਦੇ ਵਿਚਾਰੇ ਐਵੇਂ ਹੀ ਉਜਾੜ ਚ ਉੱਗੀ ਜਾਂਦੇ, ਪਰ ਕਿਆ ਖੋਜਾਂ ਹੋਈਆਂ ਨੇ, ਗੱਲ ਕਰਦੇ ਆ ਜੀ।
ਤੋ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜੀ ਲਵੈਂਡਰ। ਇਹ ਜਾਮਨੀ ਰੰਗ ਦੇ ਫੁੱਲ ਨੇ, ਕਹਿੰਦੇ ਨੇ ਮਿੰਟ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਸੋ ਮਿੰਟ ਦਾ ਤੁਸੀਂ ਪੈਪਰਮੈਂਟ ਜਾਂ ਹੋਰ ਮਿੰਟ ਦੇ ਖੁਸ਼ਬੂ ਤਾਂ ਬੜੀ ਲਈ ਹੋਣੀ ਹੈ, ਤੇ ਜਾਮਨੀ ਫੁੱਲ ਵੀ ਬੜੇ ਦੇਖੇ ਹੋਣੇ ਆ, ਲੱਗੇ ਆ। ਤੇ ਇਹ ਨੇ ਜੀ ਜਦੋਂ ਜਿਹੜੀ ਰੋਮਨ ਸੱਭਿਅਤਾ ਤੇ ਜਿਹੜੀ ਯੂਨਾਨੀ ਸੱਭਿਅਤਾ ਹੈ, ਉਹ ਉਦੋਂ ਤੋਂ ਸ਼ੁਰੂ ਹੋਏ ਫੁੱਲ ਇਹ ਲੱਗਦੇ ਸੀ ਯੂਰਪ ਦੇ ਵਿੱਚ, ਏਸ਼ੀਆ ਦੇ ਵਿੱਚ, ਜਿਹੜਾ ਮੈਡੀਟਰੇਨੀਅਨ ਸਮੁੰਦਰ ਹੈ ਉਹਦੇ ਆਸ-ਪਾਸ ਲੱਗਿਆ ਕਰਦੇ ਸਨ, ਤੇ ਹੌਲੀ ਹੌਲੀ ਹੁਣ ਸਾਡੇ ਦੇਸ਼ ਦੇ ਵਿੱਚ ਵੀ ਬੜੇ ਲੱਗਦੇ ਨੇ।
ਨਹੀਂ ਹੁਣ ਗੁਰਪਾਲ ਜੀ, ਹੁਣ ਹਾਲ ਇਹ ਹੈ ਕਿ ਘਰ ਕੋਈ ਹੀ ਨਹੀਂ ਹੋਣਾ ਜਿੱਥੇ ਨਾ ਹੋਵੇ। ਦੇਖੋ ਜੀ, ਪਾਊਡਰ ਹੋਵੇ, ਸਾਬਣ ਹੋਵੇ, ਇਤਰ, ਪਰਫਿਊਮ, ਸ਼ੈਂਪੂ, ਤੇਲ, ਰੂਮ ਫਰੈਸ਼ਨਰ, ਸੀਜ਼ਨਿੰਗ, ਇੱਥੋਂ ਤੱਕ ਕਿ ਯਾਨੀ ਖਾਣਿਆਂ ਵਿੱਚ ਤਾਂ ਪਾਉਂਦੇ ਹੀ ਨੇ ਜੀ, ਹੁਣ ਤਾਂ ਚਾਹ ਵੀ ਪੋਚਿਆਂ ਲਈ ਵੀ ਹੁਣ ਪਾਈਆਂ ਨਹੀਂ, ਐਸਾ ਇਹਨੇ ਸਾਡੇ ਘਰ ਦੇ ਅੰਦਰ ਇਹ ਵੜੇ ਨੇ। ਕਾਰਨ ਪਤਾ ਜੇ ਕੀ ਹੈ ਗੁਰਪਾਲ ਜੀ?
ਹਾਂਜੀ।
ਕਿ ਇੱਕ ਖੋਜ ਸਾਹਮਣੇ ਆਈ ਇਹਦੇ ਫਾਇਦਿਆਂ ਦੀ, ਬਸ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਜੇ ਕਿ ਕੀ ਹੁੰਦਾ ਆਲੇ ਦੁਆਲੇ, ਕਿ ਬਈ ਜੇ ਇੱਕ ਖੋਜ ਆ ਗਈ ਬਸ ਫਿਰ ਜੀ ਸੁੱਟ ਦਿਓ ਬਾਜ਼ਾਰ ਵਿੱਚ ਇਹ ਸਾਰੀਆਂ ਚੀਜ਼ਾਂ। ਸੋ ਇਹੋ ਵਾਪਰਿਆ ਜੇ ਜੀ, ਜਾਰੀ ਰੱਖੋ।
ਹਾਂ, ਸੋ ਤੁਸੀਂ ਜਿਵੇਂ ਗੱਲ ਕੀਤੀ ਕਿ ਫੁੱਲ ਹੁਣ ਚਾਰੋਂ ਪਾਸੇ ਉੱਗੇ ਨੇ, ਤੇ ਜਿੱਥੇ ਸੁੰਦਰਤਾ ਦੀ ਨਿਸ਼ਾਨੀ ਨੇ ਉੱਥੇ ਜਿਵੇਂ ਹਰਸ਼ਿੰਦਰ ਜੀ ਨੇ ਗੱਲ ਕੀਤੀ ਕਿ ਇਹਨਾਂ ਤੋਂ ਜਿਹੜਾ ਤੇਲ ਨਿਕਲਦਾ ਹੈ ਨਾ, ਉਹਨੂੰ ਅਸੈਂਸ਼ੀਅਲ ਆਇਲਸ ਕਿਹਾ ਜਾਂਦਾ। ਤੇ ਵੱਖਰੇ ਵੱਖਰੇ ਜਿਹੜੇ ਆਲਟਰਨੇਟਿਵ ਸਿਸਟਮ ਆਫ ਮੈਡੀਸਨ ਹੈ ਨਾ, ਉਹਦੇ ਵਿੱਚ ਕੰਪਲੀਮੈਂਟਰੀ ਸਿਸਟਮ, ਉਹਦੇ ਵਿੱਚ ਇਸ ਨੂੰ ਲਵੈਂਡਰ ਨੂੰ ਵਰਤਿਆ ਜਾਂਦਾ। ਤੋ ਕਰੋ ਜੀ ਹਰਸ਼ਿੰਦਰ ਜੀ ਸ਼ੁਰੂ ਵੀ ਰਿਸਰਚ ਜਿਹੜੀ ਦੱਸਦੀ ਹੈ ਉਹ ਲਵੈਂਡਰ ਦਾ ਕਿਹੜੇ ਕਿਹੜੇ ਬਿਮਾਰੀਆਂ 'ਚ ਜਾਂ ਕਿਹੜੇ ਕਿਹੜੇ ਦੇ ਯੂਜ਼ਸ ਨੇ ਸਾਡੇ ਘਰ ਦੇ ਵਿੱਚ, ਖਾਣ ਪਾਣ 'ਚ, ਪਹਿਨਣ 'ਚ, ਖੁਸ਼ਬੂ ਲਈ ਤੇ ਬਾਕੀ ਹੋਰ ਚੀਜ਼ਾਂ ਲਈ।
ਦੇਖੋ ਜੀ, ਨੁਸਖੇ ਵੀ ਦੱਸਾਂਗੇ ਅਸੀਂ ਉਹ, ਪਰ ਇਹ ਹੈ ਕਿ ਹਰ ਸੈਗਮੈਂਟ ਵਿੱਚ ਵੱਖਰੇ, ਜਿਵੇਂ ਅਸੀਂ ਹਮੇਸ਼ਾ ਹੀ ਚਾਰ ਸੈਗਮੈਂਟਸ ਵਿੱਚ ਗੱਲ ਕਰਦੇ ਹਾਂ, ਸੋ ਅੱਧਾ ਦੇਖ ਕੇ ਸਵਾਲ ਨਾ ਪੁੱਛਿਓ, ਬਸ ਇੰਨੀ ਕੀ ਬੇਨਤੀ ਜੇ। ਤੇ ਇੱਕ ਗੁਰਪਾਲ ਜੀ ਸਾਰਿਆਂ ਦਾ ਧੰਨਵਾਦ ਫੇਰ ਕਰਦੀ ਹੈ, ਕਿਉਂਕਿ ਹੁਣ ਤਾਂ ਮੈਨੂੰ ਸ਼ਹਿਰ ਵੀ ਗਿਣਨੇ ਔਖੇ ਹੋ ਗਏ, ਵੱਖੋ ਵੱਖ ਸਾਰੇ ਸ਼ਹਿਰਾਂ ਚੋਂ ਵੀ ਪੰਜਾਬ ਤੋਂ ਦਿਲੋਂ ਧੰਨਵਾਦ, ਭਾਵੇਂ ਉਹ ਸਾਡੇ ਆਲੇ ਦੁਆਲੇ ਪਟਿਆਲੇ ਹੋਵੇ ਕਿ ਮਲੇਰਕੋਟਲਾ ਹੋਵੇ ਕਿ ਸੰਗਰੂਰ ਹੋਵੇ ਕਿ ਫਤਿਹਗੜ੍ਹ ਸਾਹਿਬ ਹੋਵੇ ਕਿ ਸਰਹੰਦ, ਕਿ ਤੁਸੀਂ ਅੱਗੇ ਤੁਰ ਜਾਓ ਜੀ ਤਰਨ ਤਾਰਨ ਤੋਂ ਲੈ ਲਓ ਜੀ, ਖਡੂਰ ਸਾਹਿਬ ਤੋਂ।
ਬਸ ਇੰਨਾ ਕਹਿਣ ਦੀ ਲੋੜ ਹੈ ਕਿ ਜਿੱਥੇ ਜਿੱਥੇ ਕੋਈ ਪੰਜਾਬੀ ਰਹਿੰਦਾ ਜੀ, ਦੇਸ਼ ਦੇ ਅੰਦਰ, ਦੇਸ਼ ਦੇ ਬਾਹਰ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਿ ਤੁਸੀਂ ਸਾਡੇ ਨਾਲ ਇੰਨੇ ਦਿਲੋਂ ਜੁੜੇ ਹੋ ਤੇ ਜਿਹੜੀਆਂ ਅਸੀਸਾਂ ਦਿੰਦੇ ਹੋ, ਉਹ ਸਾਨੂੰ ਜ਼ਰੂਰ ਸਾਡੀ ਰੂਹ ਤੱਕ ਪਹੁੰਚਦੀਆਂ ਨੇ। ਬਹੁਤ ਬਹੁਤ ਧੰਨਵਾਦ ਇਹਦਾ।
ਬਿਲਕੁਲ ਜੀ। ਤੇ ਖਬਰ ਜਿਹੜੀ ਤੋਂ ਸ਼ੁਰੂ ਹੋਈ ਸੀ ਜੀ, ਪਹਿਲੀ ਚੀਜ਼ ਇਹ ਦੇਖੀ ਗਈ ਕਿ ਉਹਨਾਂ ਔਰਤਾਂ ਦਾ ਜਿਨ੍ਹਾਂ ਦਾ ਐਪੀਜ਼ੀਓਟਮੀ ਕਹਿੰਦੇ ਨੇ ਜੀ, ਜਦੋਂ ਬੱਚਾ ਜੰਮਣ ਸਮੇਂ ਜਿਹੜਾ ਉਹ ਕੱਟ ਲਾਇਆ ਜਾਂਦਾ ਬੱਚੇਦਾਨੀ ਦੇ ਮੂੰਹ ਦੇ ਬਾਹਰ-ਬਾਹਰ ਕੇ ਤਾਂ ਕਿ ਬੱਚਾ ਸੌਖਾ ਡਿਲੀਵਰ ਹੋ ਜਾਏ, ਇਹ ਦੇਖਿਆ ਗਿਆ ਕਿ ਜਦੋਂ ਉਹ ਵਾਲੀਆਂ ਔਰਤਾਂ ਨੂੰ ਜਿਹੜੀਆਂ ਕੁਛ ਪਿੰਡ ਦੇ ਵਿੱਚ ਸਨ, ਜਿਹੜੇ ਥਾਂ ਤੇ ਕੁਛ ਟਰਾਈਬਲ ਏਰੀਆ ਸਨ, ਉਹਨਾਂ ਥਾਵਾਂ ਤੇ ਦੇਖਿਆ ਗਿਆ ਜੀ ਕਿ ਜਦੋਂ ਉਸ ਚੀਰੇ ਦੇ ਉੱਤੇ ਇਸ ਦਾ ਤੇਲ ਲਾਇਆ ਗਿਆ, ਲਵੈਂਡਰ ਆਇਲ, ਜੋ ਉਹਨਾਂ ਦੀ ਪਹਿਲਾਂ ਤੋਂ ਸੀ ਸਿਸਟਮ ਜਿਵੇਂ ਵੀ ਉਹ ਕਰਦੇ ਸਨ, ਤਾਂ ਇਹ ਦੇਖਿਆ ਗਿਆ ਕਿ ਉਹ ਜ਼ਖਮ ਛੇਤੀ ਭਰੇ, ਉਹਦੀ ਦਰਦ ਘਟ ਗਈ ਹੌਲੀ ਹੌਲੀ ਜੀ। ਸਿਜ਼ੇਰੀਅਨ ਜਿਨ੍ਹਾਂ ਦੇ ਹੋਇਆ ਹੋਇਆ ਸੀ, ਉਹਨਾਂ ਦੇ ਵੀ ਉਹਨਾਂ ਨੇ ਉੱਪਰ ਇਹ ਜ਼ਖਮ ਤੇ ਬਾਅਦ ਚ ਜਿਵੇਂ ਲਾਇਆ ਤਾਂ ਉਹ ਛੇਤੀ ਭਰ ਵੀ ਗਏ, ਦਰਦ ਵੀ ਉਹਦੀ ਘਟੀ। ਸੋ ਇਹ ਦੇਖਦਿਆਂ ਉਹਨਾਂ ਨੇ ਕੀ ਕੀਤਾ ਕਿ ਜਿਵੇਂ ਥੋੜੇ ਜੇ ਕਹਿ ਲਓ ਕਿ ਹੋਰ ਕੋਈ ਐਡਵਾਂਸਡ ਆ ਗਏ ਜੀ, ਸਿਜ਼ੇਰੀਅਨ ਸੈਕਸ਼ਨ ਦੇ ਜ਼ਖਮ ਤੇ ਕੁਝ ਵੀ ਨਹੀਂ ਲਾਣ ਦੇਣਾ, ਤਾਂ ਉਹਨਾਂ ਨੇ ਕੀ ਕੀਤਾ ਜੀ ਕਿ ਉਹਨਾਂ ਔਰਤਾਂ ਦੇ ਕਮਰਿਆਂ ਵਿੱਚ ਖੁਸ਼ਬੂ ਲਾ ਦਿੱਤੀ ਜੀ।
ਹੂੰ ਅੱਛਾ ਜੀ।
ਇਹੀ ਯਾਨੀ ਇਹ ਤੇਲ ਦੀ ਜੋ ਐਸੈਂਸ਼ੀਅਲ ਆਇਲ ਮਿਲਦਾ ਜੀ, ਉਹਨਾਂ ਦੇ ਸਿਰਹਾਣੇ ਲੱਗ ਗਏ ਜਾਂ ਉਸ ਕਮਰੇ 'ਚ ਉਹ ਲਾ ਦਿੱਤੀ ਕਿ ਚਲੋ ਜੀ ਜ਼ਖਮ ਤੇ ਨਹੀਂ ਲਾਉਂਦੇ। ਦੇਖਣ ਵਿੱਚ ਆਇਆ ਜੀ ਕਿ ਉਸ ਖੁਸ਼ਬੂ ਨਾਲ ਵੀ ਉਹਨਾਂ ਨੂੰ ਦਰਦ ਘੱਟ ਮਹਿਸੂਸ ਹੋਈ, ਥੋੜੀ ਜਿਹੀ ਖੁਸ਼ੀ ਸੀ ਉਹਨਾਂ ਨੂੰ, ਯਾਨੀ ਉਹ ਸਾਰਾ ਕੁਝ ਦੇਖਦਿਆਂ।
ਹੂੰ ਮੇਰੇ ਖਿਆਲ ਇਸੇ ਨੂੰ ਅਰੋਮਾ ਥੈਰੇਪੀ ਕਿਹਾ ਜਾਂਦਾ ਜੀ।
ਜੀ ਬਿਲਕੁਲ। ਸੋ ਉਹਨਾਂ ਨੇ ਜੀ ਇੰਨੀ ਕੀ ਖਬਰ ਕੱਢੀ ਸੀ ਅਜੇ ਵੀ ਆਹ ਇਸ ਤਰੀਕੇ ਦੀ ਇੱਕ ਚੀਜ਼ ਦੇਖੀ ਗਈ ਹੈ। ਲਓ ਜੀ ਮੈਂ ਦੱਸ ਹੀ ਚੁੱਕੀ ਹਾਂ, ਫਿਰ ਤਾਂ ਕੋਈ ਥਾਂ ਛੱਡੀ ਹੋਈ ਨਹੀਂ ਗਈ। ਤੇ ਫਿਰ ਜੀ ਇੱਕ ਖੋਜ ਆਈ ਵਾਲਾਂ ਉੱਤੇ।
ਹੂੰ
ਆਪਾਂ ਵੀ ਦੇਖੋ ਬਾਜ਼ਾਰ 'ਚ ਜਦੋਂ ਲੈਣ ਜਾਂਦੇ ਹਾਂ, ਤੁਸੀਂ ਇੱਕ ਵਾਰ ਗੱਲ ਕਰਦੇ ਸੀ ਕਿ ਪੂਰੇ ਦਾ ਪੂਰਾ ਕਾਰਨਰ ਸਾਰੇ ਦਾ ਸਾਰਾ ਲਵੈਂਡਰ ਤੇਲਾਂ ਨਾਲ ਹੀ ਭਰਿਆ ਪਿਆ ਹੇਅਰ ਗਰੋਥ ਲਈ, ਉਹ ਚੀਜ਼ ਕੀ ਜੇ।
ਹੂੰ ਬਿਲਕੁਲ।
ਸੋ ਹੋਇਆ ਇੰਜ ਜੀ ਕਿ ਉਸ ਲਵੈਂਡਰ ਦੇ ਨਾਲ ਹੋਇਆ ਸੀ ਕਿ ਚੂਹਿਆਂ ਉੱਤੇ ਖੋਜ ਕੀਤੀ ਗਈ ਸੀ, ਇਨਸਾਨਾਂ ਤੇ ਨਹੀਂ ਸੀ ਕੀਤੀ। ਖੋਜ ਜੋ ਹੋਈ ਸੀ ਚੂਹਿਆਂ ਉੱਤੇ ਹੋਈ ਸੀ ਕਿ ਉਹਨਾਂ ਦੇ ਜਿਵੇਂ ਪੈਚਸ ਬਣ ਗਏ ਸਨ, ਜੋ ਆਪਾਂ ਵੀ ਕਹਿੰਦੇ ਆ ਜੀ ਐਲੋਪੀਸ਼ੀਆ, ਜਿਵੇਂ ਰਾਟਾ ਵੀ ਇੱਕ ਏਰੀਆ ਜਿੱਥੇ ਨਹੀਂ ਹੁੰਦੇ ਵਾਲ ਸਿਰ ਵਿੱਚ ਜਾਂ ਕਿਤੇ ਦਾੜ੍ਹੀ 'ਚ। ਸੋ ਉਹ ਅਸਲ 'ਚ ਖੋਜ ਹੋਈ ਜੀ ਚੂਹਿਆਂ ਤੇ। ਦੇਖਿਆ ਕਿ ਜਦੋਂ ਚੂਹਿਆਂ ਦੇ ਇਸ ਤਰ੍ਹਾਂ ਦੇ ਪੈਚਸ ਦੇ ਉੱਪਰ ਤੇਲ ਇਹ ਲਾਇਆ ਗਿਆ ਤਾਂ ਉਹਨਾਂ ਦੇ ਐਨ ਲਹਿਰਾਉਂਦੇ ਉੱਥੇ ਵਾਲ। ਹੁਣ ਚੂਹਿਆਂ ਦੇ ਵਾਲ ਸੋਚ ਲਓ ਜੀ ਕਿੰਨੇ ਤੇ ਇਨਸਾਨੀ ਵਾਲ ਕਿੱਥੇ। ਸੋ ਉਹ ਖਬਰ ਛਪਦੇ ਸਾਰ ਜੀ ਚੁਫੇਰੇ ਰੌਲਾ ਪੈ ਗਿਆ। ਉਹਨਾਂ ਨੇ ਜੀ ਕਿਹਾ ਲਵੈਂਡਰ ਆਇਲ ਲਓ ਜੀ, ਆਹ ਲਹਿਲਾਉਂਦੇ ਵਾਲ ਤਿੰਨ ਦਿਨਾਂ ਚ ਲਓ।
<laughs> ਬਿਲਕੁਲ।
ਇਸ਼ਤਿਹਾਰਬਾਜ਼ੀ ਨੇ ਸਿਖਰ ਚੱਕਤੀ ਵੀ lavender oil for growth, hair growth, ਖਰਬਾਂ ਦਾ ਕਾਰੋਬਾਰ ਬਣਿਆ। ਗੁਰਪਾਲ ਜੀ ਉਸ ਤੋਂ ਬਾਅਦ ਇਸ ਤੇ ਵੀਹ ਖੋਜਾਂ ਹੋਈਆਂ, ਇੱਕ ਵੀ ਇਨਸਾਨੀ ਖੋਜ ਨੇ ਇਹ ਸਾਬਤ ਨਹੀਂ ਕੀਤਾ ਕਿ ਲਵੈਂਡਰ ਤੇਲ ਲਾਂਦੇ ਸਾਰ ਚਮਤਕਾਰੀ ਕੁਛ ਨਿਕਲ ਆਊਗਾ, ਵਾਲ ਇਨਸਾਨੀ ਨਹੀਂ ਉੱਗੇ। ਪਰ ਇਹ ਦੇਖਣ ਵਿੱਚ ਜ਼ਰੂਰ ਆਇਆ ਕਿ ਜਦੋਂ ਇਸ ਤੇਲ ਨੂੰ ਵਰਜਿਨ ਕੋਕੋਨਟ ਆਇਲ, ਰੋਜ਼ਮੈਰੀ ਤੇਲ ਤੇ ਤਿੰਨ ਹੋਰ ਹਰਬਲ ਤੇਲ ਦੇ ਵਿੱਚ ਮਿਲਾਇਆ ਗਿਆ, ਫਿਰ ਇਹਦਾ ਜ਼ਰੂਰ ਅਸਰ ਦੇਖਣ ਨੂੰ ਮਿਲਿਆ, ਉਹ ਵੀ ਇੱਕ ਸਾਲ ਵਰਤਣ ਤੋਂ ਬਾਅਦ ਰੋਜ਼ ਰਾਤ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਇਕੱਲਾ Lavender ਆਇਲ।
ਨਹੀਂ, ਇਹ ਤਾਂ ਪੱਕਾ ਹੀ ਹੈ ਜੀ, ਕਿਉਂਕਿ ਦੇਖੋ ਜਿਹੜੇ ਵਾਲ ਨੇ ਨਾ, ਉਹਨਾਂ ਦੀ ਹੇਅਰ ਗਰੋਥ ਬੜੀ ਸਲੋ ਹੁੰਦੀ ਆ। ਤੋ ਇਹ ਤਾਂ ਹੁੰਦਾ ਨਹੀਂ ਵੀ ਇੱਕ ਦਿਨ ਤੁਸੀਂ ਲਾਏ ਤੇ ਦੂਜੇ ਦਿਨ ਜਿਵੇਂ ਤੁਸੀਂ ਕਿਹਾ ਵੀ ਲੰਮੇ ਲੰਮੇ ਵਾਲ ਹੋ ਜਾਣੇ ਨੇ। ਪਰ ਹਾਂ
ਹਾਂ, ਐਡਸ ਵਿੱਚ ਦਿਖਾਉਂਦੇ ਨੇ ਨਾ ਜੀ, ਆਹ Lavender ਤੇਲ ਤੇ ਆਹ ਲਹਿਰਾਉਂਦੇ ਵਾਲ।
ਹਾਂ ਬਿਲਕੁਲ, ਉਹ ਤਾਂ ਫਿਰ ਦੇਖੋ ਐਡਵਰਟਾਈਜ਼ਮੈਂਟ ਤਾਂ ਫਿਰ ਗੰਜੇ ਨੂੰ ਕੰਘੀ ਦਵਾਉਣਾ, ਇਹੀ ਤਾਂ ਐਡਵਰਟਾਈਜ਼ਮੈਂਟ ਹੈ। ਤੋ ਲੇਕਿਨ ਗੱਲ ਇਹ ਹੈ ਕਿ ਕੁਝ ਬੈਨੀਫਿਟ ਹੈ ਜ਼ਰੂਰ ਇਹਦਾ ਹੇਅਰ ਗਰੋਥ ਤੇ।
ਬਿਲਕੁਲ ਜੀ, ਪਰ ਤੁਸੀਂ ਇੱਕ ਲਾਈਨ 'ਚ ਜੇ ਦੱਸ ਹੀ ਦਿਓ ਕਿ ਵਾਲ ਝੜਨ ਦਾ ਕੋਈ ਇੱਕ ਕਾਰਨ ਨਹੀਂ ਹੁੰਦਾ ਤੇ ਜੇ ਉਹਨਾਂ ਦਾ ਇਲਾਜ ਨਾ ਕਰੀਏ, ਇਕੱਲਾ Lavender ਤੇਲ ਨੇ ਕੁਝ ਨਹੀਂ ਕਰਨਾ।
ਬਿਲਕੁਲ, ਬਹੁਤ ਸਾਰੇ ਕਾਰਨ ਨੇ ਬਿਲਕੁਲ ਜੀ। ਜਿਵੇਂ ਐਲੋਪੀਸ਼ੀਆ ਦੀ ਗੱਲ ਕੀਤੀ ਹੈ, ਇਹ ਕਈ ਆਟੋ ਇਮਿਊਨ ਡਿਜ਼ੀਜ਼ਸ ਦੇ ਨਾਲ ਜੁੜਿਆ ਹੁੰਦਾ, ਜਿਹਦੇ ਵਿੱਚ ਹਾਸ਼ੀਮੋਟੋ ਥਾਇਰੋਇਡਾਈਟਿਸ ਹੈ, ਕੋਈ ਐਡਰੀਨਲ ਡਿਜ਼ੀਜ਼ ਹੈ, ਡਾਇਬੀਟੀਜ਼ ਹੈ, ਕੋਈ ਸਕਿਨ ਦੀਆਂ ਬਿਮਾਰੀਆਂ ਨੇ। ਸੋ ਇਹ ਜਦੋਂ ਆਟੋ ਇਮਿਊਨ ਡਿਜ਼ੀਜ਼ ਕਰਕੇ ਸਾਡਾ ਸਰੀਰ ਆਪਣੇ ਹੀ ਸੈੱਲਾਂ ਨੂੰ ਮਾਰਦਾ, ਤੇ ਉਹਦੇ ਵਿੱਚ ਜਦੋਂ ਉਹ ਰੂਟ ਸੈੱਲਸ ਖਤਮ ਹੋ ਜਾਂਦੇ ਨੇ ਨਾ, ਉਸ ਜਗ੍ਹਾ ਤੇ ਵਾਪਸ ਉਹ ਰੀਜਨਰੇਟ ਹੋਣੇ, ਵਾਲ ਆਣੇ ਨਾ ਦੇ ਬਰਾਬਰ ਚਾਂਸ ਹੁੰਦਾ। ਪਰ ਜੇ Lavender ਆਇਲ ਦਾ ਕੁਝ ਅਸਰ ਜਾਨਵਰਾਂ ਵਿੱਚ ਦੇਖਿਆ ਗਿਆ, ਸੋ ਉਮੀਦ ਕੀਤੀ ਜਾ ਸਕਦੀ ਹੈ ਕਿ ਐਟਲੀਸਟ ਲਾਉਣ ਦੇ ਨਾਲ ਨੁਕਸਾਨ ਤਾਂ ਨਹੀਂ ਹੋਏਗਾ, ਫਾਇਦਾ ਭਾਵੇਂ ਥੋੜਾ ਥੋੜਾ ਹੋਏ।
ਪਰ ਕੱਲੇ ਦਾ ਬਿਲਕੁਲ ਕੱਲੇ ਦਾ ਫਾਇਦਾ ਨਹੀਂ ਜੇ, ਜਿਵੇਂ ਮੈਂ ਦੱਸ ਚੁੱਕੀ ਹਾਂ ਵੀ ਇਹ ਸੱਤ ਚੀਜ਼ਾਂ ਦਾ ਮਿਸ਼ਰਣ ਸੀ, ਸੋ ਇਹ ਚੀਜ਼ ਦਾ ਹੀ ਤੇ ਉਹ ਵੀ ਰੋਜ਼ ਰਾਤ ਲਾਉਣ ਨਾਲ ਪੋਲਾ ਪੋਲਾ ਝੱਸਣ ਨਾਲ ਲਗਾਤਾਰ ਫਾਇਦਾ ਸੀ। ਤੇ ਜੇ ਹੁਣ ਇਸ ਤੋਂ ਬਾਅਦ ਇਹ ਸਵਾਲ ਥੱਲੇ ਕਿਸੇ ਨੇ ਪਾਇਆ ਜੀ ਬਾਕੀ ਦੇ ਤਿੰਨ ਤੇਲ ਦੱਸ ਦਿਓ, ਤੇ ਮੈਂ ਕਵਾਂਗੀ ਜੀ ਇਹ ਚੜ੍ਹ ਚੁੱਕੀ, ਸੌ ਵੀਡੀਓਜ਼ ਚੜ੍ਹ ਚੁੱਕੀਆਂ ਨੇ, ਜ਼ਰਾ ਕੁ ਪਿਛਾਂਹ ਝਾਤ ਮਾਰ ਲਿਓ, ਉਹ ਨੁਸਖਾ ਪੂਰਾ ਵਾਲ ਉਗਾਉਣ ਦਾ ਸਮੇਤ ਇਸ Lavender ਤੇਲ ਦੇ ਤੇ ਬਾਕੀ ਤਿੰਨ ਹਰਬ ਆਇਲਸ ਉਹ ਦਿੱਤਾ ਹੋਇਆ ਜੇ, ਕਿਰਪਾ ਕਰਕੇ ਪਿੱਛੇ ਦੇਖ ਲੈਣ। ਤੇ
ਤੇ ਖਾਣਿਆਂ ਦੇ ਵਿੱਚ ਦੱਸੋ ਇਹਦਾ ਕੀ ਹੈ, ਕਿਉਂਕਿ ਖਾਣਿਆਂ ਦੇ ਵਿੱਚ ਵੀ ਉਹ ਖਾਣੇ ਵਾਲੇ ਸੈਗਮੈਂਟ 'ਚ ਵੀ Lavender ਦੇ ਆਇਲ ਵੀ ਪਏ ਹੁੰਦੇ ਨੇ ਤੇ ਹੋਰ ਵੀ ਬਹੁਤ ਕੁਝ ਪਿਆ ਹੁੰਦਾ।
ਬਿਲਕੁਲ ਜੀ, ਕਿਉਂਕਿ ਉਹ ਵੀ ਇੱਕ ਖੋਜ ਹੋਈ ਜੀ। ਦੇਖੋ ਕਿ ਇਹ ਮੂਡ ਐਲੀਵੇਸ਼ਨ ਕਿਉਂ ਹੋਇਆ ਸੀ ਆਖਰ, ਸਿਜ਼ੇਰੀਅਨ ਵਾਲੀਆਂ ਮਾਵਾਂ ਐਡਾ ਜਰੇ, ਯਾਨੀ ਪੂਰੇ ਚੀਰਾ ਪਿਆ ਹੋਇਆ, ਫਿਰ ਵੀ ਦੇਖਣ ਵਿੱਚ ਆਇਆ ਜੀ ਇਹਦੇ ਚ ਉਰਸੋਲਿਕ ਐਸਿਡ ਹੁੰਦਾ ਜੇ, ਜਿਸ ਦਾ ਇਹ ਅਸਰ ਦੇਖਿਆ ਗਿਆ ਕਿ ਉਹ ਮੂਡ ਐਲੀਵੇਸ਼ਨ ਕਰਦਾ ਜੇ।
ਹੂੰ ਹੂੰ ਹੂੰ
ਸੋ ਉਹਨਾਂ ਨੇ ਹੁਣ ਹੋਟਲ ਵਾਲਿਆਂ ਨੇ ਜਾਂ ਰੈਸਟੋਰੈਂਟ ਵਾਲਿਆਂ ਨੇ ਕੀ ਕੀਤਾ ਜੀ, ਉਹਨਾਂ ਨੇ ਸੀਜ਼ਨਿੰਗ ਸ਼ੁਰੂ ਕਰਤੀ ਵੀ ਲਓ ਜੀ ਖਾਣੇ ਤੇ ਆਏ ਨੇ, ਕਈ ਤਾਂ ਜਿਹੜਾ ਗ੍ਰੀਕ ਦਹੀਂ ਹੈ ਉਹਦੇ ਉੱਪਰ ਹਲਕਾ ਜਿਹਾ ਛਿੜਕਾ ਕੇ ਤੇ ਕੁਛ ਖਾਣਿਆਂ ਉੱਪਰ ਜਿਵੇਂ ਮੀਟ ਦੇ ਕਈ ਡਿਸ਼ਿਜ਼ ਵਿੱਚ ਜਾਂ ਕੋਈ ਯਾਨੀ ਜਿਹੜੀਆਂ ਇਟਾਲੀਅਨ ਡਿਸ਼ਿਜ਼ ਉੱਤੇ ਜਾਂ ਕਈਆਂ ਉੱਤੇ ਇਹ ਛਿੜਕਾਅ ਕਰਤਾ ਗਿਆ ਜੀ ਕਿ ਲੋਕ ਬੈਠੇ ਮਧੁਰ ਮਿਊਜ਼ਿਕ ਚੱਲ ਰਿਹਾ ਜੀ, ਉਹ ਖਾ ਰਹੇ ਨੇ ਤੇ ਉਹ ਜਿਹੜੀ ਖੁਸ਼ਬੂ ਆ ਰਹੀ ਜੇ, ਮੂਡ ਐਲੀਵੇਸ਼ਨ, ਲਿਆ ਬਈ ਹੋਰ ਲਿਆ, ਲਿਆ ਬਈ ਇੱਕ ਡਿਸ਼ ਹੋਰ ਲਿਆ।
ਹੂੰ
ਸੋ ਰੈਸਟੋਰੈਂਟ ਵਿੱਚ ਇਹ ਖਾਸ ਤੌਰ ਤੇ ਸੀਜ਼ਨਿੰਗ ਵਜੋਂ ਵਰਤਿਆ ਜਾਂਦਾ ਜੇ ਮੂਡ ਐਲੀਵੇਸ਼ਨ। ਪਰ ਇਹਦੇ 'ਚ ਖੋਜ ਲੱਭੀ ਸੀ ਕਿ ਕੈਂਸਰ ਦੇ ਸੈੱਲਾਂ ਤੇ, ਹੁਣ ਪਹਿਲੀ ਗੱਲ ਤਾਂ ਇਨਸਾਨੀ ਖੋਜ ਹੋਈ ਹੀ ਨਹੀਂ, ਸਿਰਫ ਤੇ ਸਿਰਫ ਲੈਬੋਰਟਰੀ 'ਚ ਹੋਈ।
ਕਿ ਉਹ ਜਿਹੜੇ ਟਿਊਬ ਵਿੱਚ ਉਹ ਗਰੋ ਕਰ ਰਹੇ ਸਨ ਜਾਂ ਉਹ ਟਰੇ ਦੇ ਵਿੱਚ ਜਿੱਥੇ ਉਹ ਉਹਨਾਂ ਦੀ ਹੋ ਰਹੀ ਸੀ ਪੈਟਰੀ ਡਿਸ਼ 'ਚ, ਉਸ ਵਿੱਚ ਦੇਖਿਆ ਗਿਆ ਕਿ ਕੈਂਸਰ ਦੇ ਸੈੱਲਾਂ ਦੀ ਵਧਣ ਦੀ ਸਪੀਡ ਘਟੀ ਹੋਈ ਸੀ ਜਿੱਥੇ ਇਹ ਵਾਲਾ ਯਾਨੀ ਉਰਸੋਲਿਕ ਐਸਿਡ, ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
Lavender Lavender ਦਾ ਤੇਲ ਉੱਥੇ ਲਾਇਆ ਗਿਆ। ਬਿਲਕੁਲ।
ਸੋ ਇਸ ਕਾਰਨ ਇਹ ਸੋਚਿਆ ਗਿਆ ਕਿ ਭਾਈ ਭਾਵੇਂ ਦੋ ਫੀਸਦ ਦੀ ਰੋਲ ਹੋਵੇ ਕੋਈ ਗੱਲ ਨਹੀਂ, ਪਰ ਵਰਤਿਆ ਜਾ ਸਕਦਾ ਜੇ। ਸੋ ਉਹ ਵਰਤਨ ਵਿੱਚ ਕਿਉਂ ਹੁਣ ਇੱਕ ਅਹਿਮ ਗੱਲ ਹੋਈ ਕਿ ਰੋਮਨ, ਜਿਵੇਂ ਤੁਸੀਂ ਜ਼ਿਕਰ ਸ਼ੁਰੂ ਚ ਰੋਮਨ ਕੀਤਾ ਸੀ ਕਿ ਉਹ ਵਰਤਦੇ ਰਹੇ ਨੇ, ਹੋਇਆ ਇੰਜ ਸੀ ਕਿ ਪੁਰਾਣੀ ਲਿਖਤਾਂ ਲੱਭੀਆਂ ਕਿ ਜਿਹੜੇ ਰੋਮ ਦੇ ਵੇਲੇ ਦੇ ਜਿਹੜੇ ਪੁਰਾਣੇ ਸਨ, ਜਿਹੜੇ ਸੋਲਜਰਸ ਹੁਣ ਉੱਥੇ ਲੜਾਈ ਤੇ ਗਏ, ਉਹ ਵਾਪਸ ਕਈ ਕਈ ਦੇਰ ਆਉਣਾ ਨਹੀਂ, ਉਹਨਾਂ ਦੇ ਜਦੋਂ ਪੇਟ ਖਰਾਬ ਹੋਣੇ, ਉਹਨਾਂ ਨੇ ਕੀ ਕੀਤਾ ਜੀ, ਇਹ ਆਪੇ ਹੀ ਉਹਨਾਂ ਨੇ ਜੰਗਲੀ ਜੜੀਆਂ ਬੂਟੀਆਂ ਹੁੰਦੀਆਂ ਸੀ ਤੇ ਉਹਨਾਂ ਨੇ ਉਹਨੂੰ ਚੁੱਕਣਾ ਤੇ ਉਹਨੂੰ ਜਾਂ ਤਾਂ ਉਬਾਲ ਕੇ ਲੈ ਲੈਣਾ ਜਾਂ ਚਬਾਣਾ ਸ਼ੁਰੂ ਕਰਤਾ।
ਹੂੰ ਬਿਲਕੁਲ। ਹੂੰ
ਹੁਣ ਦੇਖਣ ਚ ਆਇਆ ਕਿ ਜਿਹੜੇ ਇਹ ਲੈ ਰਹੇ ਸਨ, ਭਾਵੇਂ ਪਾਣੀ ਉਬਾਲ ਕੇ ਜਾਂ ਉਹ, ਉਹਨਾਂ ਦੇ ਯਾਨੀ ਜੋ ਪੇਟ ਅਪਸੈਟ ਹੋਇਆ ਪਿਆ ਸੀ, ਭਾਵੇਂ ਕਬਜ਼ ਭਾਵੇਂ ਟੱਟੀਆਂ ਜੋ ਵੀ, ਉਹਦੇ ਚ ਦੇਖਿਆ ਕਿ ਉਹ ਛੇਤੀ ਠੀਕ ਹੋਏ। ਦਵਾਈ ਤਾਂ ਹੈ ਨਹੀਂ ਸੀ, ਪਰ ਇਸ ਨਾਲ ਛੇਤੀ ਠੀਕ ਹੋ ਗਏ।
ਹੂੰ ਠੀਕ ਹੈ।
ਹੁਣ ਉਹ ਵੀ ਕਾਰਨ ਲੱਭਿਆ ਗਿਆ, ਦੇਖਿਆ ਗਿਆ ਹੁਣ ਖੋਜ ਰਾਹੀਂ ਕਿ ਅੰਤੜੀਆਂ ਅੰਦਰਲੀ ਜੋ ਸੈੱਲਾਂ ਦੀ ਸੋਜ਼ਿਸ਼ ਉਹ ਵੀ ਘਟਾਉਂਦਾ ਜੇ, ਤੇ ਕੁਝ ਕੁ ਇਹਦਾ ਰੋਲ ਹੈ ਜਿਹੜੇ ਅੰਦਰ ਬੈਕਟੀਰੀਆ ਨੇ ਉਹਨਾਂ ਨੂੰ ਖਤਮ ਕਰਨ ਚ ਵੀ।
ਸੋ ਕੀਟਾਣੂਆਂ ਦੇ ਅਗੇਂਸਟ ਵੀ ਐਕਟ ਕਰਦਾ ਤੇ ਪਰਤ ਵੀ ਵਧਾਉਂਦਾ, ਤਾਂ ਵਧੀਆ ਹੈ ਜੇ ਇਹਨੂੰ ਦਹੀਂ ਚ ਪਾ ਕੇ ਲਿਆ ਜਾਏ ਤੇ ਇਹ ਦੋਨੋਂ ਪਾਸੇ ਕੰਮ ਕਰੇਗਾ।
<laughs> ਬਿਲਕੁਲ। ਸੋ ਜੀ ਦੇਖੋ, ਸਵੇਰੇ ਸਵੇਰੇ ਮੂਡ ਠੀਕ ਕਰਨਾ ਹੋਏ ਨਾ, ਮੈਂ ਦੱਸ ਦਿਆਂ ਜੀ, ਜੇ ਲੜਾਈ ਹੋਈ ਹੋਏ ਨਾ ਘਰ 'ਚ, ਵਧੀਆ ਜੇ ਥੋੜੇ ਜਿਹੇ Lavender ਛਿੜਕ ਲਓ ਜੀ ਦਹੀਂ ਦੇ ਵਿੱਚ ਤਾਜ਼ੇ ਤਾਜ਼ੇ, ਸਵੇਰੇ ਨਾਸ਼ਤੇ 'ਚ ਦੇ ਦਿਓ ਜੀ ਖਾਣ ਨੂੰ। ਤੇ ਜੇ ਤਾਂ ਗ੍ਰੀਕ ਵਾਲਾ ਦਿੰਦੇ ਹੋ ਤਾਂ ਹੋਰ ਵੀ ਹਰਬਸ ਦੇ ਵਿੱਚ ਬਣਿਆ, ਉਹ ਤਾਂ ਜੜੀਆਂ ਬੂਟੀਆਂ ਤਾਂ ਹੋਰ ਵੀ ਕਮਾਲ ਹੋ ਜਾਏਗਾ। ਨਾ ਮਿੱਠਾ ਪਾਇਓ ਤੇ ਨਾ ਪਾਇਓ ਜੀ ਲੂਣ, ਤੇ ਫਿਰ ਪਾਣਾ ਜੇ ਉਹੀ ਜਿਹੜਾ ਅਸੀਂ ਹਮੇਸ਼ਾ ਕਹਿੰਦੇ ਹਾਂ ਸਪਰੇਟਾ। ਪਰ ਗੁਰਪਾਲ ਜੀ, ਜਿਹੜਾ ਅਸਲ ਕਾਰਨ ਜਿਸ ਕਾਰਨ ਅੱਜ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੋ ਕਿ ਇੱਕ ਵਿਸ਼ਵ ਪੱਧਰੀ ਤਬਦੀਲੀ ਲਿਆ ਸਕਦਾ ਜੇ, ਉਹ ਇਹ ਸੀ, ਇਹਦੀ ਜਿਹੜੀ ਲੇਟੈਸਟ ਖੋਜ ਆਈ ਕਿ ਇਹ ਜੰਗਲੀ ਬੂਟੀ ਜਿੱਥੇ ਉੱਗੀ ਪਈ ਸੀ, ਇਹਨੇ ਜੀ ਇੱਕ ਤਰੀਕੇ ਕੁਦਰਤ ਵੱਲੋਂ, ਜਿਵੇਂ ਸਕਵੈਂਜਰਸ ਆਪਾਂ ਕਹੇ, ਕੁਦਰਤ ਵੱਲੋਂ ਇੱਕ ਐਸੀ ਕਮਾਲ ਦੀ ਇਸ ਚੀਜ਼ ਇਹਦੇ ਵਿੱਚ ਭਰੀ ਹੋਈ ਸੀ ਤਾਕਤ ਕਿ ਉਹ ਹੈਵੀ ਮੈਟਲਸ ਜਿਹੜੇ ਕੈਂਸਰ ਕਰ ਰਹੇ ਸਨ, ਉਹ ਇਹ ਬੂਟੀ ਚੂਸ ਕੇ ਆਪਣੇ ਪੱਤਿਆਂ ਵਿੱਚ ਜਮ੍ਹਾਂ ਕਰ ਲੈਂਦੀ ਜੇ ਕਿ ਤਾਂ ਕਿ ਉਹ ਚੁਫੇਰਾ ਸਾਫ਼ ਹੋ ਸਕੇ।
ਹੂੰ
ਤੇ ਉਹੀ ਕਾਰਨ ਸੀ ਕਿ ਇਹਨੂੰ ਹੁਣ ਇੱਥੋਂ ਤੱਕ ਕਿ ਵਿਸ਼ਵ ਪੱਧਰੀ ਇਹ ਕਹਿਣ ਲੱਗ ਗਏ ਕਿ ਜਿੱਥੇ ਤੁਸੀਂ ਇੰਡਸਟਰੀਜ਼, ਫੈਕਟਰੀਜ਼, ਇੱਕ ਤਾਂ ਇਹ ਖੂਬਸੂਰਤ ਲੱਗਣਗੇ, ਇੱਕ ਇਹ ਉੱਥੋਂ ਦਾ ਹੈਵੀ ਮੈਟਲ ਜਿਵੇਂ ਲੈਡ, ਜ਼ਿੰਕ, ਇਹ ਆਪਣੇ ਰੂਟਸ ਰਾਹੀਂ ਜੜ੍ਹਾਂ ਚੋਂ ਪੱਤਿਆਂ 'ਚ।
ਤੇ ਲਓ ਜੀ ਫਿਰ ਹੁਣ ਜਿਹੜਾ ਲੁਧਿਆਣੇ ਦਾ ਬੁੱਢਾ ਨਾਲਾ ਹੈ ਨਾ ਤੇ ਕਾਲੀ ਬੇਈ, ਉਹਦਾ ਤਾਂ ਡਾਕਟਰ ਸਾਹਿਬ ਨੇ ਕਰਤਾ ਪੱਕਾ ਇਲਾਜ ਕਿ ਉਹਦੇ ਕੰਢਿਆਂ ਤੇ ਚੰਗੀ ਤਰ੍ਹਾਂ Lavender ਦੀ ਕਰੋ ਖੇਤੀ ਤੇ ਜਿਹੜਾ ਇੰਨਾ ਇੰਡਸਟਰੀਅਲ ਪੋਲਿਊਸ਼ਨ ਉੱਥੇ ਹੋ ਰਿਹਾ ਤੇ ਸਾਰਾ ਉਹ ਪਾਣੀ 'ਚ ਜਾ ਰਿਹਾ ਤੇ ਕੈਂਸਰ ਬਣਾ ਰਿਹਾ ਤੇ ਹੋਰ ਵੀ ਹਜ਼ਾਰਾਂ ਬਿਮਾਰੀਆਂ ਕਰ ਰਿਹਾ। ਸੋ ਉਸ ਨੂੰ ਜਿੱਥੇ ਹੋਰ ਤਰੀਕੇ ਵਰਤੇ ਜਾਂਦੇ ਨੇ, ਉੱਥੇ ਲਵੈਂਡਰ ਦੀ ਖੇਤੀ ਕਰਨ ਦੇ ਨਾਲ ਜਿੱਥੇ ਸੋਹਣੀ ਦਿੱਖ ਹੋਏਗੀ, ਨਾਲ ਦੇ ਨਾਲ ਇਹ ਵੀ ਬਹੁਤ ਫਾਇਦਾ ਹੋਣ ਵਾਲਾ ਹੈ। ਤੇ ਇਹਦੇ ਵਿੱਚ ਇਹਨੂੰ ਟਰਾਈ ਕਰਨ ਦੇ ਵਿੱਚ ਸਸਤਾ ਤੇ ਵਧੀਆ ਤਰੀਕਾ ਹੈ ਤੇ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਅਸੀਂ ਲਾਈਏ।
ਜੀ, ਪਰ ਉਹਦੇ ਚੋਂ ਮੇਰਾ ਖਿਆਲ ਇੰਨੀ ਕੁ ਸਮਝ, ਬਿਲਕੁਲ ਤੁਹਾਡਾ ਮੈਂ ਸੌ ਫੀਸਦ ਤੁਹਾਡੇ ਨਾਲ ਸਹਿਮਤ ਹਾਂ, ਜੇ ਇਹ ਚੀਜ਼ ਸ਼ੁਰੂ ਕੀਤੀ ਜਾਵੇ ਭਾਵੇਂ ਇੱਕ ਫੀਸਦ ਹੀ ਸਹੀ ਜੀ, ਕਿਉਂਕਿ ਉੱਥੇ ਤਾਂ ਇੰਨੇ ਬੇਅੰਤ ਗੰਦਗੀ ਹੈ ਜਿਹਦੇ ਵੱਲ ਸ਼ਾਇਦ ਕਿਸੇ ਦਾ ਧਿਆਨ ਜਾਂਦਾ ਨਹੀਂ, ਪਰ ਅੱਜ ਤੋਂ ਵੀਹ ਸਾਲ ਬਾਅਦ ਜਦੋਂ ਜੈਨੇਟਿਕ ਚੇਂਜ ਹੋਊਗੀ ਜਾਂ ਸਾਰੇ ਦੇ ਸਾਰੇ ਮੌਤ ਦੇ ਮੂੰਹ ਵੱਲ ਜਾਂਦੇ ਹੋਣਗੇ, ਉਦੋਂ ਫਿਰ ਕੋਈ ਫਾਇਦਾ ਹੀ ਨਹੀਂ ਰਹਿ ਜਾਣਾ ਉਸ ਥਾਂ ਤੇ ਕੁਛ ਕਰਨ ਦਾ।
ਹੂੰ
ਪਰ ਗੱਲ ਇਹ ਹੈ ਜੀ ਕਿ ਇੰਨਾ ਕੁ ਇੱਥੋਂ ਸ਼ਾਇਦ ਸਮਝ ਆ ਸਕਦੀ ਹੋਏਗੀ ਕਿ ਪੱਤੇ ਜਿਹੜੇ ਇਹ ਸਾਰੀ ਗੰਦਗੀ ਅਬਜ਼ੌਰਬ ਕਰਦੇ ਨੇ, ਸੋ ਜਿਹੜੀ ਉਸ ਥਾਂ ਤੋਂ ਲਵੈਂਡਰ ਤੁਸੀਂ ਫੁੱਲ ਚੱਕਦੇ ਹੋ, ਉਹ ਚੇਤੇ ਰੱਖਿਓ ਜੀ, ਇਕੱਲੇ ਫੁੱਲ ਹੀ ਵਰਤਨੇ ਨੇ, ਫੁੱਲਾਂ ਦੇ ਵਿੱਚੋਂ ਜ਼ਹਿਰ ਨਹੀਂ ਪਾਉਂਦਾ ਇਹ ਬੂਟਾ, ਆਪਣੇ ਆਪ ਹੀ ਸਮਝਦਾਰ ਜੇ।
ਬਿਲਕੁਲ।
ਪਰ ਜੇ ਉਹਨਾਂ ਥਾਵਾਂ ਤੋਂ ਤੁਸੀਂ ਇਹ ਚੁੱਕ ਰਹੇ ਹੋ ਕਿ ਜਿਹੜੇ ਇੰਡਸਟਰੀਅਲ ਏਰੀਆ ਚੋਂ ਜਾਂ ਜਿੱਥੇ ਬਹੁਤ ਪੋਲਿਊਸ਼ਨ ਹੈ, ਪੱਤੇ ਨਾ ਵਰਤਿਓ, ਅਦਰਵਾਈਜ਼ ਤੁਸੀਂ ਇਹ ਪੱਤੇ ਜੇ ਸਾਫ਼ ਸੁਥਰੀ ਥਾਂ ਤੇ।
ਤੇ ਵੈਸੇ ਵੀ ਫਾਇਦਾ ਤਾਂ ਫੁੱਲਾਂ ਤੇ ਉਹਨਾਂ ਦੀ ਤੇਲ ਤੇ ਉਹਨਾਂ ਦਾ ਐਸੈਂਸ਼ੀਅਲ ਆਇਲ ਤੇ ਖੁਸ਼ਬੂ ਦਾ ਹੀ ਹੈ।
ਬਿਲਕੁਲ ਬਿਲਕੁਲ। ਸੋ ਉਹਦੀਆਂ ਜੜ੍ਹਾਂ ਵਿੱਚ ਵੀ ਜ਼ਹਿਰ ਜੇ ਤੇ ਉਹਨੇ ਜਿਹੜਾ ਉਸ ਥਾਂ ਦਾ ਆਪਣਾ ਅਸੀਂ ਇੱਕ ਫੈਲਾਇਆ ਉਹਨੇ ਖਿੱਚਿਆ ਜੇ। ਗੁਰਪਾਲ ਜੀ, ਪੋਚਿਆਂ ਤੇ ਗੱਲ ਕਰੀਏ।
ਉਸ ਤੋਂ ਪਹਿਲਾਂ ਜੇ ਯਾਦਦਾਸ਼ਤ ਤੇ ਦੱਸ ਦਿਓ ਵੀ ਕਿ ਯਾਦਦਾਸ਼ਤ ਤੇ ਇਹਦਾ ਕੋਈ ਰੋਲ ਹੈਗਾ ਜੀ?
ਹਾਂ, ਕਮਾਲ ਜੀ ਕਮਾਲ।
ਬਿਲਕੁਲ।
ਮੈਂ ਯਾਦਦਾਸ਼ਤ ਤੇ ਪਹਿਲਾਂ ਗੱਲ ਕਰਦੀ ਹਾਂ ਜੀ। ਨਰਸਿਸ ਸਨ ਜਿਨ੍ਹਾਂ ਤੇ ਖੋਜ ਹੋਈ, ਦੋ ਸੌ ਨਰਸਾਂ ਸਨ ਜਿਨ੍ਹਾਂ ਨੂੰ ਇਹ ਮਤਲਬ ਟਰਾਇਲ ਕੀਤਾ ਗਿਆ ਕਿ ਸੌ ਵੱਖ ਰੱਖੀਆਂ, ਸੌ ਵੱਖ ਰੱਖੀਆਂ। ਉਹਨਾਂ ਤੇ ਕੀਤਾ ਕੀ ਜੀ ਕਿ ਉਹਨਾਂ ਦੇ ਕਮਰਿਆਂ 'ਚ ਇਹ ਜਿਵੇਂ ਐਸੈਂਸ਼ੀਅਲ ਆਇਲ ਸੌ ਦੇ ਤਾਂ ਕਮਰਿਆਂ 'ਚ ਇਹ ਲਾਤੇ ਪੇਪਰ ਦੇਣ ਤੋਂ ਦੋ ਦਿਨ ਪਹਿਲਾਂ, ਤੇ ਸੌ ਉਹ ਸਨ ਜਿਨ੍ਹਾਂ ਦੇ ਇਹ ਚੀਜ਼ ਨਹੀਂ ਸੀ ਰੱਖੀ ਗਈ।
ਹੂੰ
ਤੁਸੀਂ ਕਮਾਲ ਦੇਖੋ ਕਿ ਉਹ ਸੌ ਦੀਆਂ ਸੌ ਨਰਸਾਂ ਹੁਣ ਸਾਰੀਆਂ ਇੱਕੋ ਜਿਹੇ ਨੰਬਰਾਂ ਵਾਲੀਆਂ ਹੀ ਰੱਖੀਆਂ ਸੀ, ਇਹ ਨਹੀਂ ਸੀ ਕਿ ਕੋਈ ਐਕਸਟਰਾ ਆਰਡੀਨਰੀ ਇੰਟੈਲੀਜੈਂਟ ਸੀ ਕੋਈ ਕੁਛ, ਪਰ ਦੇਖਿਆ ਗਿਆ ਕਿ ਜਿਹੜੀਆਂ ਇਹ ਜਿਨ੍ਹਾਂ ਦੇ ਕਮਰਿਆਂ 'ਚ ਇਹ ਸੀਗਾ ਲਾਇਆ ਲਵੈਂਡਰ ਆਇਲ ਲਾਇਆ ਹੋਇਆ ਸੀ, ਇਹਨਾਂ ਦੀ ਕੰਸੰਟ੍ਰੇਸ਼ਨ ਬੈਟਰ ਸੀ, ਇਹਨਾਂ ਦੀ ਚੀਜ਼ਾਂ ਯਾਦ ਜ਼ਿਆਦਾ ਸਮੇਂ ਤੱਕ ਰਹੀਆਂ, ਮੈਮਰੀ ਵਧੀਆ ਸੀ, ਉਹਦੀ ਰਿਟੈਂਸ਼ਨ ਪਾਵਰ ਵਧੀ ਹੋਈ ਸੀ, ਟੈਨਸ਼ਨ ਘਟੀ ਸੀ ਜਿਹੜੀ, ਯਾਨੀ ਇਮਤਿਹਾਨ ਦਾ ਜਿਹੜਾ ਸਟ੍ਰੈਸ ਸੀ ਘੱਟ ਸੀ, ਉਹ ਖਿੜਖਿੜਾਉਂਦੇ ਹੱਸਦੇ ਕੁਛ ਵਧੀਆ ਮੂਡ 'ਚ ਗਏ।
ਤੇ ਫਿਰ ਚੀਜ਼ਾਂ ਯਾਦ ਵੀ ਵੱਧ ਰਹਿੰਦੀਆਂ ਨੇ ਜੇ ਤੁਸੀਂ ਸਟ੍ਰੈਸ ਤੋਂ ਰਹਿਤ ਹੁੰਦੇ ਹੋ ਤੇ ਉਦੋਂ ਯਾਦਦਾਸ਼ਤ ਵੀ ਛੇਤੀ ਵੱਧਦੀ ਹੈ ਤੇ ਜੋ ਚੀਜ਼ਾਂ ਪੜ੍ਹਦੇ ਹੋ ਦਿਮਾਗ ਦੇ ਵਿੱਚ ਸਮਾ ਵੀ ਜ਼ਿਆਦਾ ਜਾਂਦੀਆਂ ਨੇ।
ਹਾਂ
ਬਿਲਕੁਲ।
ਬਿਲਕੁਲ ਜੀ। ਹੁਣ ਆਪਾਂ ਗਏ ਸਾਂ ਜੀ, ਤੁਹਾਨੂੰ ਚੇਤੇ ਹੋਏਗਾ ਕਿ ਰਾਜਸਥਾਨ ਦੇ ਕਿਲ੍ਹੇ ਦੇ ਵਿੱਚ ਦੇਖਣ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਆਹ ਰਾਜੇ ਮਹਾਰਾਜਿਆਂ ਦੇ ਇਹ ਕਮਰੇ ਜੇ, ਆ ਰਾਣੀਆਂ ਦੇ ਕਮਰੇ ਨੇ, ਤੇ ਉਹਨਾਂ ਵਿੱਚ ਉਹਨਾਂ ਨੇ ਕਿਹਾ ਸੀ ਜੀ ਇਸ ਕਮਰੇ 'ਚ ਇੱਕ ਧੂਪ ਬੱਤੀ ਖੁਸ਼ਬੂ ਲਈ ਕੀਤੀ ਜਾਂਦੀ ਜੇ, ਤੇ ਉੱਥੇ ਉਹਨਾਂ ਨੇ ਕਿਹਾ ਜੀ ਜਾਮਨੀ ਫੁੱਲ ਹੁੰਦੇ ਨੇ।
ਹੂੰ ਬਿਲਕੁਲ ਬਿਲਕੁਲ।
ਤੇ ਉਹ ਆਪਾਂ ਚੇਤੇ ਕਰਕੇ ਉਦੋਂ ਪੁੱਛਿਆ ਸੀ ਜੀ ਜਾਮਨੀ ਉਹੀ ਲਵੈਂਡਰ ਤਾਂ ਨਹੀਂ? ਤੇ ਉਹ ਕਹਿੰਦਾ ਜੀ ਹੁਣ ਇੰਨੇ ਅੰਸ਼ ਤਾਂ ਬਚੇ ਨਹੀਂ, ਪਰ ਸਾਡੇ ਹਿਸਾਬ ਨਾਲ ਉਹੀ ਹੈ ਜਿਹੜਾ ਮਹਿਕਾ ਦਿੰਦਾ ਜੇ। ਤੇ ਉਹ ਹੁਣ ਐਗਜ਼ੈਕਟਲੀ ਉਸੇ ਚੀਜ਼ ਨੂੰ ਸੋਚਦੇ ਹਾਂ। ਅੱਜ ਕੱਲ੍ਹ ਹੁਣ ਜਿਹੜੇ ਵੱਡੇ ਵੱਡੇ ਪੰਜ ਤਾਰਾ ਹੋਟਲਾਂ ਜਾਂ ਸੱਤ ਤਾਰਾ ਹੋਟਲਾਂ, ਜਿੱਥੇ ਕਾਲੀਨ ਰੋਜ਼ ਧੋਤੇ ਤਾਂ ਜਾਣੇ ਨਹੀਂ, ਉਹ ਕੀ ਕਰਦੇ ਨੇ ਜੀ, ਅੱਠ ਬੂੰਦਾਂ ਲੈਂਦੇ ਨੇ Lavender ਆਇਲ ਦੀਆਂ, ਇਹਦੀਆਂ, ਇਹਨੂੰ ਪਾ ਦਿੰਦੇ ਨੇ ਜੀ ਅੱਧਾ ਕੱਪ ਬੇਕਿੰਗ ਸੋਡਾ ਦੇ ਵਿੱਚ, ਯਾਨੀ ਪਾਣੀ 'ਚ ਘੋਲ ਕੇ ਅੱਧਾ ਕੱਪ ਬੇਕਿੰਗ ਸੋਡਾ ਦੇ ਤੇ ਨਾਲ ਪਾ ਲਓ ਜੀ ਅੱਠ ਬੂੰਦਾਂ Lavender ਆਇਲ।
ਹੂੰ ਠੀਕ ਹੈ। ਬਿਲਕੁਲ। ਠੀਕ ਹੈ।
ਇਹ ਜੋ ਬਣ ਜਾਂਦਾ ਜੇ, ਇਹਨੂੰ ਉਹ ਸਪਰੇਅ ਕਰ ਦਿੰਦੇ ਨੇ ਉਸ ਕਾਲੀਨ ਤੇ, ਉਸ ਤੋਂ ਬਾਅਦ ਵੈਕਿਊਮ ਕਰ ਦਿੰਦੇ ਨੇ।
ਹਾਂ ਬਿਲਕੁਲ।
ਲਓ ਜੀ, ਸਾਰੀ ਜਿਹੜੀ ਉਹ ਭਾਵੇਂ ਤਿੰਨ ਮਹੀਨਿਆਂ ਦੀ ਬਦਬੂ ਹੈ ਕਿ ਸਾਲ ਦੀ, ਉਹ ਇਮੀਡੀਏਟਲੀ ਚੱਕੀ ਜਾਂਦੀ ਜੇ, ਮਹਿਕ ਜਾਂਦਾ ਕਮਰਾ। ਸੋ ਇਸੇ ਲਈ ਉਹ ਜਿਹੜੀ ਸਾਰੇ ਯਾਨੀ ਬਦਬੂ ਆਪਾਂ ਦੇਖਦੇ ਹਾਂ ਜਿਹੜੀ ਸਿੱਲ ਦੀ ਆ, ਉਹ ਸਾਰੀ ਹੁੰਦੀ ਜੋ ਉਹ ਚੱਕੀ ਜਾਂਦੀ ਜੇ।
ਬਿਲਕੁਲ ਸਿਰ
ਸੋ ਇਹ ਜਦੋਂ ਦੇਖਿਆ ਗਿਆ ਤਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਜੇ ਹੁਣ ਤਾਂ ਪੋਚਿਆਂ ਲਈ ਵੀ ਘਰਾਂ 'ਚ ਜੇ ਲਾਣੇ ਜੇ ਤਾਂ Lavender ਦੇ ਢੇਰਾਂ ਦੇ ਢੇਰ ਤੁਸੀਂ ਦੇਖ ਸਕਦੇ ਹੋ ਚੀਜ਼ਾਂ।
ਬਿਲਕੁਲ। ਹੁਣ ਤਾਂ ਨਿੰਮ ਦਾ ਵੀ ਤੇ Lavender ਦਾ ਵੀ, ਇਹ ਦੋਨਾਂ ਦੇ ਆਉਂਦੇ ਨੇ। ਤੁਸੀਂ ਕਲੀਨਿੰਗ ਸੋਲੂਸ਼ਨ ਜਾਂ ਪਾਣੀ ਦੇ ਵਿੱਚ ਪਾ ਕੇ ਕਰੋ ਤੇ ਉਹ ਜਿੱਥੇ ਖੁਸ਼ਬੂ ਦੇਗਾ, ਨਾਲ ਦੀ ਨਾਲ ਮੂਡ ਐਲੀਵੇਟਰ। ਕਿ ਕਈ ਜਿਹੜੇ ਲੋਕ ਨੇ, ਖਾਸ ਕਰ ਔਰਤਾਂ ਜਾਂ ਬੱਚੇ, ਮੈਂ ਦੇਖੇ ਜਦੋਂ ਉਹ ਬੰਦ ਗੱਡੀ 'ਚ ਸਫ਼ਰ ਕਰਦੇ ਨੇ, ਲੰਬਾ ਸਫ਼ਰ ਹੁੰਦਾ ਨਾ, ਤੇ ਉਲਟੀ ਦੀ ਸ਼ਿਕਾਇਤ ਕਰਦੇ ਨੇ। ਇਹਦੇ ਵਿੱਚ ਵੀ ਇਹਦਾ ਰੋਲ ਹੈ ਜੀ ਕੋਈ?
ਜੀ ਜੀ ਮੋਸ਼ਨ ਸਿਕਨੈਸ 'ਚ ਵੀ ਇਹਦਾ ਰੋਲ ਦੇਖਿਆ ਗਿਆ, ਕਿਉਂਕਿ ਉਹ ਕਈਆਂ ਨੂੰ ਤਾਂ ਧੂੰਆਂ ਚੜ੍ਹਦਾ ਜੇ ਨਾ, ਡੀਜ਼ਲ ਚੜ੍ਹਦਾ, ਉਹਦੇ ਕਰਕੇ ਵੀ ਲੱਗ ਜਾਂਦੀ ਹੈ।
ਹੂੰ
ਉਹਦੇ 'ਚ ਬਹੁਤ ਸਾਰੀਆਂ ਦਵਾਈਆਂ ਤਾਂ ਹੈਗੀਆਂ ਹੀ ਨੇ, ਪਰ ਉਹਦੇ 'ਚ ਸਭ ਤੋਂ ਅਸਰਦਾਰ ਤਾਂ ਜੇ ਤੁਸੀਂ ਜੇ ਅਦਰਕ ਦਾ ਰਤਾ ਜਿਹਾ ਟੋਟਾ ਮੂੰਹ 'ਚ ਪਾ ਕੇ ਚੂਸ ਲਿਆ ਕਰੋ ਤਾਂ ਦਵਾਈਆਂ ਦੀ ਲੋੜ ਹੀ ਨਹੀਂ ਰਹਿਣੀ, ਮੁਫਤ ਮੁਫਤ ਨੁਸਖਾ ਜੇ। ਪਰ ਫਿਰ ਜੀ ਜਿਹੜੀ ਇਹਦੀ Lavender ਦਾ ਤੁਸੀਂ ਜੇ ਛੋਟਾ ਜਿਹਾ ਪੀਸ ਜਾਂ ਛੋਟੀ ਜਿਹੀ ਇਹਦੀ ਅਰੋਮਾ ਥੈਰੇਪੀ ਵਾਂਗ ਤੇਲ ਵੀ ਨਿੱਕੇ ਨਿੱਕੇ ਸ਼ੀਸ਼ਿਆਂ 'ਚ ਮਿਲਦੇ ਨੇ, ਜੇ ਉਹ ਤੁਸੀਂ ਨੱਕ ਦੇ ਕੋਲ ਰੱਖ ਕੇ ਥੋੜ੍ਹੀ ਦੇਰ ਸੁੰਘ ਲਓ, ਬਿਲਕੁਲ ਵਿੱਚ ਨਾ ਵਾੜ ਲਿਓ ਜੀ, ਉਹ ਤਾਂ ਸਗੋਂ ਇੰਨੀ ਜ਼ਬਰਦਸਤ ਪੈਂਜੈਂਟ ਹੈ ਕਿ ਤੁਹਾਨੂੰ ਸਗੋਂ ਉਲਟੀ ਆ ਜਾਣੀ ਜੇ।
ਹੂੰ
ਸੋ ਰੱਤੀ ਰੱਤੀ ਜੇ ਉਹ ਸੁੰਘ ਲਓ ਤੇ ਫਿਰ ਬੈਠੋ ਥੋੜ੍ਹਾ ਜਿਹਾ ਦੂਰ ਇੰਜਣ ਤੋਂ, ਤਾਂ ਇਸ ਚੀਜ਼ ਨਾਲ ਕਾਫੀ ਆਰਾਮ ਦੇ ਸਕਦਾ ਜੇ। ਤੇ ਮੈਂ ਜੀ ਨੁਸਖਾ ਇੱਕ ਬੱਚਿਆਂ ਲਈ ਦੱਸਦਾ ਮੁਫਤੋਂ ਮੁਫਤ।
ਬਿਲਕੁਲ ਜੀ, ਜ਼ਰੂਰ।
ਹੁਣ ਜੀ ਤੁਹਾਡੇ ਕੋਲ ਛੋਟਾ ਬੱਚਾ ਜਿਹੜਾ ਕਿ ਲਗਭਗ ਕਹਿ ਲਓ ਕਿ ਛੇ ਕੁ ਹਫ਼ਤਿਆਂ ਤੋਂ ਛੋਟਾ, ਯਾਨੀ ਡੇਢ ਮਹੀਨੇ ਤੋਂ ਛੋਟਾ ਬੱਚਾ ਤਿੰਗੜ ਕੇ ਸ਼ਾਮ ਨੂੰ ਲੱਤਾਂ ਮਾਰਦਾ, ਬੁਰਾ ਹਾਲ ਉਦੋਂ, ਜਿਹਨੂੰ ਅਸੀਂ ਇੰਟੈਸਟਾਈਨਲ ਕੋਲਿਕ ਕਹਿੰਦੇ ਹਾਂ।
ਪੇਟ 'ਚ ਗੈਸ ਹੋ ਜਾਂਦੀ ਜੀ, ਬੜੀ ਵੱਡੀ ਬਿਮਾਰੀ ਹੈ ਛੋਟੇ ਬੱਚੇ ਲਈ।
ਬਿਲਕੁਲ ਜੀ, ਮੈਂ ਦੋ ਨੁਸਖੇ ਦੱਸਣ ਲੱਗੀ ਹਾਂ ਜੀ। ਇੱਕ ਤਾਂ ਤੁਸੀਂ ਦੋ ਦਾਣੇ ਜਵੈਣ, ਉਹਨੂੰ ਇੱਕ ਚਮਚ ਪਾਣੀ 'ਚ ਉਹਨੂੰ ਉਬਾਲ ਲਓ ਤੇ ਉਹ ਰਹਿੰਦੀਆਂ ਹੀ ਦੋ ਕੁ ਬੂੰਦਾਂ ਹੀ ਰਹਿ ਜਾਣਗੀਆਂ, ਉਹ ਦੋ ਬੂੰਦਾਂ ਤਾਜ਼ੀਆਂ ਸਵੇਰੇ ਜਾਂ ਸ਼ਾਮ ਪਿਆ ਦਿਓ, ਉਹਦੇ ਨਾਲ ਠੀਕ ਹੋ ਜਾਏਗਾ। ਜਾਂ ਫਿਰ ਕੀ ਕਰ ਸਕਦੇ ਹੋ ਜੀ, ਤੁਸੀਂ ਵੀਹ ਐਮ ਐਲ ਲਓ ਜੀ ਜਿਹੜਾ ਬਦਾਮਾਂ ਦਾ ਤੇਲ, ਯਾਨੀ ਉਹ ਵੀਹ ਐਮ ਐਲ ਬਦਾਮਾਂ ਦਾ ਤੇਲ ਲੈ ਕੇ ਯਾਨੀ ਚਾਰ ਚਮਚੇ ਦੇ ਵਿੱਚ ਇੱਕ ਬੂੰਦ ਸਿਰਫ ਲਵੈਂਡਰ ਦੇ ਤੇਲ ਦੀ ਪਾ ਕੇ ਉਹ ਪੋਲਾ ਪੋਲਾ ਗੋਲਾਈ ਦੇ ਵਿੱਚ ਜੇ ਪੇਟ ਤੇ ਬਹੁਤ ਪੋਲਾ ਇਸ ਤਰ੍ਹਾਂ ਮਲੋਗੇ ਤਾਂ ਉਹ ਵੀ ਉਹਦੀ ਮਹਿਕ ਜਿਵੇਂ ਜਾਂਦੀ ਹੈ, ਜਾਂ ਤੁਹਾਡੇ ਪਿਆਰ ਤੇ ਉਹ ਜੋ ਦੁਲਾਰ ਦਾ ਉਹ ਹੱਥ ਫਿਰਦਾ ਜੇ, ਉਹਦੀ ਹਵਾ ਵੀ ਸਰ ਜਾਂਦੀ ਜੇ, ਅੰਤੜੀਆਂ ਨੂੰ ਆਰਾਮ ਆ ਜਾਂਦਾ ਤੇ ਬਹੁਤ ਉਹਨੂੰ ਆਰਾਮ ਆ ਸਕਦਾ।
ਹੂੰ
ਉਸ ਤੋਂ ਬਾਅਦ ਥੋੜੀ ਦੇਰ ਪੁੱਠਾ ਵੀ ਪਾ ਲਿਓ, ਰਾਤ ਤੱਕ ਥਾਪੜ ਲਓ ਆਪਣੇ ਗੋਡਿਆਂ ਤੇ ਰੱਖ ਕੇ, ਕਮਾਲ ਵਾਪਰ ਸਕਦਾ ਜੇ। ਪਰ ਜੂੰ
ਇੱਕ ਇੱਕ ਇਸੇ ਤਰ੍ਹਾਂ ਅਸੀਂ ਜਿਹੜਾ ਮੈਨੋਪੌਜ਼ ਤੇ ਅਸੀਂ ਪਹਿਲਾਂ ਟਾਕ ਵੀ ਕੀਤੀ, ਉਹਦੇ ਟ੍ਰੀਟਮੈਂਟਸ ਵੀ ਡਿਸਕਸ ਕੀਤੀਆਂ, ਉਹਦੇ 'ਚ ਅਸੀਂ ਅਰੋਮਾ ਥੈਰੇਪੀ ਦੀ ਗੱਲ ਕੀਤੀ ਸੀ ਤੇ ਉਹਦੇ ਅਰੋਮਾ ਥੈਰੇਪੀ ਦੇ ਵਿੱਚ ਵੀ ਜਿਹੜਾ ਲਵੈਂਡਰ ਦਾ ਤੇਲ ਹੈ ਉਹ ਵਰਤਿਆ ਜਾਂਦਾ ਹੈ। ਭਾਵੇਂ ਇਹਦਾ ਬਹੁਤ ਵਧੀਆ ਇਫੈਕਟ ਤਾਂ ਨਹੀਂ ਦੇਖਿਆ ਗਿਆ, ਨਾ ਹੌਟ ਫਲੈਸ਼ਿਸ ਇਹਦੇ ਨਾਲ ਠੀਕ ਹੁੰਦੇ ਨੇ, ਨਾ ਹੋਰ ਸਿੰਪਟਮਸ, ਪਰ ਘੱਟੋ ਘੱਟ ਇਹ ਮੂਡ ਜਿਹੜਾ ਹੈ ਨਾ ਡਿਪਰੈਸ਼ਨ ਵਾਲਾ, ਸੋ ਉਹਨੂੰ ਠੀਕ ਕਰ ਦਿੰਦਾ। ਸੋ ਮੂਡ ਐਲੀਵੇਟਰ ਇਹਨੂੰ ਵਰਤਿਆ ਜਾ ਸਕਦਾ।
ਬਿਲਕੁਲ ਜੀ, ਇਹਦੇ ਇਹਦੇ ਬਾਰੇ ਕਿਹਾ ਬਹੁਤ ਜਾਂਦਾ ਜੇ, ਇਹਦੇ ਉੱਪਰ ਵੀ ਕਈਆਂ ਤੇ ਲਿਖਿਆ ਹੁੰਦਾ ਜੇ ਹੌਟ ਫਲੈਸ਼ਸ ਲਈ ਵਰਤੋ। ਬਿਲਕੁਲ ਡਾਕਟਰ ਗੁਰਪਾਲ ਨੇ ਸੌ ਫੀਸਦ ਠੀਕ ਕਿਹਾ ਕਿ ਅਸੀਂ ਜਿੰਨੀਆਂ ਵੀ ਖੋਜਾਂ ਹੋਈਆਂ ਨੇ, ਇੱਕ ਵੀ ਖੋਜ ਇਹਦੇ ਲਈ ਇਹ ਨਹੀਂ ਕਹਿੰਦੀ ਕਿ ਇਕੱਲੇ ਤੌਰ ਤੇ ਇਹ ਉਹ ਸਾਰੇ ਦੇ ਸਾਰੇ ਸਿੰਪਟਮਸ ਗਾਇਬ ਕਰ ਸਕਦਾ ਜੇ। ਸਿਰਫ ਕਿਉਂਕਿ ਇਹਨੂੰ ਜੇ ਵੀਹ ਮਿੰਟ ਹਫਤੇ 'ਚ ਦੋ ਵਾਰ ਜਿਵੇਂ ਕਮਰੇ 'ਚ ਤੁਸੀਂ ਇਹ ਰੱਖਦੇ ਹੋ, ਉਹਦੇ ਨਾਲ ਮੂਡ ਜ਼ਰੂਰ ਫਾਇਦਾ ਹੋ ਸਕਦਾ ਜੇ, ਪਰ ਬਾਕੀ ਤਰੇਲੀਆਂ ਇਹ ਸਭ ਕੁਝ ਵਿੱਚ ਫਰਕ ਨਹੀਂ ਪੈਂਦਾ। ਬਿਲਕੁਲ ਇਸ ਚੀਜ਼ 'ਚ ਸਪਸ਼ਟ ਹੋ ਜਾਓ। ਸੋ ਜਦੋਂ ਖਰੀਦਦੇ ਹੋ ਭਾਵੇਂ ਲਿਖਿਆ ਹੋਵੇ, ਇਹ ਆਪਣੇ ਆਪ ਵਿੱਚ ਸੰਪੂਰਨ ਨਹੀਂ ਹੈ। ਉਹ ਅਸੀਂ ਪੂਰੀ ਵੀਡੀਓ ਕੀਤੀ ਹੋਈ ਹੈ, ਤੁਸੀਂ ਉਹਦੇ 'ਚ ਦੇਖ ਸਕਦੇ ਹੋ ਕਿਵੇਂ ਹੌਟ ਫਲੈਸ਼ਸ ਤੋਂ ਤੁਸੀਂ ਬਚ ਸਕਦੇ ਹੋ।
ਬਿਲਕੁਲ।
ਜੂਆਂ ਲਈ ਨੁਸਖਾ ਦੱਸਦਾ।
ਬਿਲਕੁਲ, ਜ਼ਰੂਰ ਜੀ, ਜੂਆਂ ਲਈ ਤਾਂ ਜ਼ਰੂਰ ਦੱਸੋ।
ਸੋ ਜਿਨ੍ਹਾਂ ਦੇ ਵੈਸੇ ਤਾਂ ਜੀ ਸ਼ੈਂਪੂ ਅਵੇਲੇਬਲ ਜੇ, ਤੁਸੀਂ ਦੁਕਾਨ ਤੋਂ ਲੈ ਸਕਦੇ ਹੋ, ਜੂਆਂ ਉਹਦੇ ਨਾਲ ਵੀ ਹਟ ਜਾਂਦੀਆਂ ਨੇ। ਪ੍ਰੋਬਲਮ ਤਾਂ ਆਉਂਦੀ ਵਾਰ-ਵਾਰ ਪਈ ਜਾਂਦੀਆਂ ਜੇ, ਸੋ ਉਹਨੂੰ ਲੰਮੇ ਸਮੇਂ ਤੱਕ ਵਰਤਣਾ ਪੈਂਦਾ ਜੇ। ਟਰਾਈ ਕਰਕੇ ਵੇਖ ਲਿਓ ਜੀ, ਲਵੈਂਡਰ ਦੇ ਨਾਲ ਤੁਸੀਂ ਜੇ ਇਹ T tree oil ਨੂੰ ਇਹ ਮਿਲਾ ਕੇ ਬਰਾਬਰ ਦਾ ਉਹਨੂੰ ਮਤਲਬ ਸਿਰ 'ਚ ਝੱਸ ਦਿਓ, ਯਾਨੀ ਜਦੋਂ ਤੁਸੀਂ ਉਹ ਦਵਾਈ ਵਰਤ ਲਿਆ ਸ਼ੈਂਪੂ, ਉਸ ਤੋਂ ਬਾਅਦ ਇਹਨੂੰ ਸਿਰ 'ਚ ਦੋਨਾਂ ਨੂੰ ਮਿਲਾ ਕੇ ਬਰਾਬਰ ਦੇ ਅਮਾਉਂਟ 'ਚ ਸਿਰ 'ਚ ਝੱਸ ਲਓ ਤੇ ਹਫਤੇ ਹਰ ਹਫਤੇ ਵਰਤਦੇ ਰਹੋ, ਤਾਂ ਇਹਦੇ ਨਾਲ ਤੁਹਾਨੂੰ ਦੇਖੋਗੇ ਕਿ ਜੂਆਂ ਦੁਬਾਰਾ ਪੈਣ ਦਾ ਖਤਰਾ ਘਟ ਜਾਂਦਾ ਜੇ।
tree ਬਿਲਕੁਲ।
ਫਿਰ ਜੀ ਇੱਕ ਹੈਂਡ ਸੈਨੀਟਾਈਜ਼ਰ ਕਮਾਲ ਦਾ ਦੱਸਣ ਲੱਗੀ ਹਾਂ, ਕਿਉਂਕਿ ਸੈਨੀਟਾਈਜ਼ਰਾਂ ਤੇ ਆਪਾਂ ਟਨਾਂ ਦੇ ਹਿਸਾਬ ਨਾਲ ਵਰਤਿਆ ਜੇ ਤੇ ਹੁਣ ਤੱਕ ਵੀ ਲਗਾਤਾਰ, ਸੋ ਆਪਣੇ ਪਰਸ 'ਚ ਰੱਖ ਸਕਦੇ ਹੋ ਤੁਸੀਂ ਆਪਣਾ ਬਣਾ ਕੇ, ਜਿਹੜਾ ਬਹੁਤ ਇਫੈਕਟਿਵ ਸਾਬਤ ਹੋਇਆ ਜੇ।
ਦੇਖੋ ਜੀ, ਅਲਕੋਹਲ ਬੇਸ ਜਿਹੜੇ ਸੈਨੀਟਾਈਜ਼ਰ ਨੇ ਨਾ, ਕੋਵਿਡ ਦੇ ਵਿੱਚ ਅਸੀਂ ਇੰਨਾ ਵਰਤੇ ਨੇ, ਉਹਨਾਂ ਦੇ ਬਹੁਤ ਸਾਰੇ ਨੁਕਸਾਨ ਨੇ ਤੇ ਕਈ ਮਰੀਜ਼ਾਂ ਦੇ ਤਾਂ ਬੜੇ ਸੀਰੀਅਸ ਵੀ ਹੋਏ ਨੇ ਜਿਨ੍ਹਾਂ ਨੇ ਗਲਤੀ ਨਾਲ ਉਹ ਪੀ ਲਿਆ, ਬੱਚਿਆਂ ਨੇ ਖਾਸ ਕਰ, ਕਿਉਂਕਿ ਉਹ ਮੀਥਾਈਲ ਅਲਕੋਹਲ ਹੁੰਦਾ। ਸੋ ਇਹ ਹਰਬਲ ਸੈਨੀਟਾਈਜ਼ਰ ਦੱਸ ਰਹੇ ਨੇ, ਪਲੀਜ਼ ਇਹਨੂੰ ਨੋਟ ਕਰੋ ਤੇ ਇਹ ਵਰਤਿਆ ਜਾ ਸਕਦਾ।
ਜੀ ਬਿਲਕੁਲ, ਨੋਟ ਕਰ ਲੈਣਾ ਜੀ। ਦੋ ਔਂਸ ਦੀ ਇੱਕ ਬੋਤਲ ਲੈ ਲਓ, ਸੋ ਉਸ ਦੇ ਵਿੱਚ ਜੇ ਤੁਸੀਂ ਇੱਕ ਔਂਸ ਵੋਦਕਾ ਦਾ ਜੋ ਸ਼ਰਾਬ ਜੋ ਕਿ ਉਹਦੇ ਵਿੱਚ ਪੈਂਦੀ ਜੇ, ਹੁਣ ਉਹਦੇ ਵਿੱਚੋਂ ਉਹਨਾਂ ਕੁ ਪਾ ਕੇ ਪੰਦਰਾਂ ਬੂੰਦਾਂ ਪਾਣੀਆਂ ਜੇ ਲਵੈਂਡਰ ਦੇ ਤੇਲ ਦੀਆਂ, ਪੰਦਰਾਂ ਹੀ ਬੂੰਦਾਂ ਪਾਣੀਆਂ ਜੇ ਟੀ ਟਰੀ ਤੇਲ ਦੀਆਂ ਤੇ ਪੰਦਰਾਂ ਹੀ ਬੂੰਦਾਂ ਪਾਣੀਆਂ ਜੇ ਜੀ ਪੇਪਰਮੈਂਟ ਤੇਲ ਦੀਆਂ। ਸੋ ਇਹ ਤਿੰਨ ਚੀਜ਼ਾਂ ਦੇ ਨਾਲ ਚੌਥੀ ਜੋ ਵੋਦਕਾ ਵਿੱਚ ਬਾਕੀ ਦਾ ਇੱਕ ਔਂਸ ਜੋ ਬੋਤਲ 'ਚ ਥਾਂ ਰਹਿ ਗਈ, ਉਹ ਐਲੋਵੀਰਾ ਜੈਲ ਤੁਸੀਂ ਉਹਦੇ 'ਚ ਮਿਕਸ ਕਰ ਸਕਦੇ ਹੋ, ਇੱਕ ਔਂਸ ਉਹ ਪਾ ਲਓ। ਯਾਨੀ ਇਹ ਜਦੋਂ ਮਿਕਸਚਰ ਬਣਾ ਕੇ ਰੱਖ ਲਓਗੇ ਤੁਸੀਂ ਪਰਸ ਦੇ ਵਿੱਚ, ਜਸਟ ਦੋ ਤਿੰਨ ਡ੍ਰੌਪਸ ਕੱਢ ਕੇ ਆਪਣੇ ਹੱਥ ਤੇ ਇਸ ਤਰ੍ਹਾਂ ਚੇਤੇ ਰੱਖਿਓ, ਉਹਦੇ ਬੈਕ ਤੇ ਵੀ, ਫਿਰ ਉਹਨੂੰ ਉਂਗਲਾਂ ਦੇ ਵਿੱਚ ਵੀ, ਤੇ ਫਿਰ ਵੱਖਰਾ ਅੰਗੂਠਾ, ਤੇ ਫਿਰ ਆਪਣੇ ਇੱਥਾਂ ਕਲਾਈ ਦੇ ਉੱਤੇ ਵੀ। ਸੋ ਇਹ ਸਾਰਾ ਜੇ ਤੁਸੀਂ ਕਲੀਨ ਕਰ ਲਓਗੇ, ਇਕੁਅਲੀ ਇਫੈਕਟਿਵ ਹੈ ਬਾਜ਼ਾਰ ਦੇ ਮਹਿੰਗੇ ਤੋਂ ਮਹਿੰਗੇ ਜਿਹੜਾ ਸੈਨੀਟਾਈਜ਼ਰ ਲੈਂਦੇ ਹੋ। ਦੋ ਆਖਰੀ ਹੋਰ ਨੁਸਖੇ ਕਮਾਲ ਦੇ ਦੱਸ ਦਿਆਂ ਜੀ।
ਇੱਕ ਤਾਂ ਜਦੋਂ ਕੋਈ ਬਹੁਤ ਘਬਰਾਹਟ ਹੋਏ, ਐਜੀਟੇਸ਼ਨ ਹੋਏ, ਬਹੁਤ ਜ਼ਿਆਦਾ ਬੈਠ ਟਿਕ ਕੇ ਨਾ ਬੈਠ ਸਕਦਾ ਹੋਏ, ਸੋ ਉਹਦੇ ਵਿੱਚ ਇਹਦਾ ਰੋਲ ਜ਼ਰੂਰ ਹੈ, ਉਹ ਜ਼ਰੂਰ ਦੱਸੋ ਤੁਸੀਂ।
ਸੋ ਬਿਲਕੁਲ ਜੀ, ਇਹ ਬਿਲਕੁਲ ਤੁਸੀਂ ਸਹੀ ਕਿਹਾ ਕਿ ਜਦੋਂ ਘਰ 'ਚ ਕਾਫੀ ਲੜਾਈ ਕਹਿੰਦੇ ਨੇ ਹੁੰਦੀ ਹੋਏ ਜਾਂ ਬਹੁਤ ਕੋਈ ਐਜੀਟੇਟਿਡ ਹੋਏ, ਇੱਕਦਮ ਗੁੱਸੇ 'ਚ ਭੜਕ ਜਾਂਦਾ ਹੋਏ, ਸਾਰੀਆਂ ਚੀਜ਼ਾਂ ਜੇ ਦੇਖਦੇ ਹੋਵੋ ਤਾਂ ਉਹਦੇ ਕਮਰੇ ਵਿੱਚ ਕਹਿੰਦੇ ਨੇ ਲਾ ਕੇ ਰੱਖੋ ਤਾਂ ਕੁਝ ਹਫ਼ਤਿਆਂ ਬਾਅਦ ਤੁਹਾਨੂੰ ਇੰਪਰੂਵਮੈਂਟ ਹੁੰਦੀ ਦਿਸੇਗੀ। ਇੱਕ ਆਖਰੀ ਨੁਕਤਾ ਜੋ ਕਿ ਕੱਪੜਿਆਂ ਵਿੱਚ ਤੁਸੀਂ ਕਮਾਲ ਜੋ ਵਾਪਰ ਸਕਦਾ ਜੇ, ਉਹ ਵੀ ਦੱਸ ਦਿੰਦੇ ਆ ਜੀ। ਨੁਸਖਾ ਲਿਖ ਲਿਓ ਕਿਉਂਕਿ ਇਹ ਵੀ ਪੂਰਾ ਪ੍ਰੋਪਰ ਡੋਜ਼ ਵਿੱਚ ਤੁਸੀਂ ਆਮ ਤੌਰ ਤੇ ਕੀ ਹੁੰਦਾ ਜੀ, ਆਪਾਂ ਲਵੈਂਡਰ ਦੇਖਦੇ ਹਾਂ ਜੀ, ਆ ਜਿਹੜੇ ਸਾਬਣ ਕੱਪੜੇ ਹੁਣ ਧੋਣ ਲਈ ਆਉਂਦੇ ਨੇ, ਉਹਨਾਂ 'ਚ ਲਵੈਂਡਰ ਦੀ ਖੁਸ਼ਬੂ ਤੇ ਲਿਖੀ ਹੁੰਦੀ।
ਬਿਲਕੁਲ।
ਹੁਣ ਇਹ ਇੱਕ ਜਿਵੇਂ ਰੂਮ ਫਰੈਸ਼ਨਰ ਬਣਦਾ ਜੇ, ਇਹ ਕੱਪੜਿਆਂ ਲਈ ਫਰੈਸ਼ਨਰ ਵਰਤ ਸਕਦੇ ਹੋ ਜੋ ਕਿ ਸਾਰਾ ਦਿਨ ਤੁਹਾਨੂੰ ਮਹਿਕ ਆਉਂਦੀ ਰਹੇਗੀ, ਤੁਸੀਂ ਖੁਸ਼ਬੂ ਉਸ ਖੁਸ਼ਬੂ ਨਾਲ ਵਧੀਆ ਰੱਖ ਸਕਦੇ ਹੋ। ਜਾਂ ਤਾਂ ਕਰ ਲਓ ਜੀ ਪ੍ਰੈਸ, ਜਿਹੜੀ ਤੁਹਾਡੀ steam steam press ਦੇ ਵਿੱਚ ਜਦੋਂ ਤੁਸੀਂ ਪਾਣੀ ਪਾਉਂਦੇ ਹੋ ਜੀ, ਉਹਦੇ ਵਿੱਚ ਸਿਰਫ ਚਾਰ ਬੂੰਦਾਂ, ਚਾਰ ਬੂੰਦਾਂ ਤੋਂ ਉੱਪਰ ਨਹੀਂ, ਲਵੈਂਡਰ ਤੇਲ ਰੱਖ ਕੇ ਉਹਨੂੰ ਪ੍ਰੈਸ ਕਰ ਲਓ।
steam steam press,
ਜੇ ਨਹੀਂ ਤਾਂ ਫਿਰ ਵਾਸ਼ਿੰਗ ਮਸ਼ੀਨ 'ਚ ਤੁਸੀਂ ਦਸ ਬੂੰਦਾਂ ਪਾ ਸਕਦੇ ਹੋ ਜੀ ਲਵੈਂਡਰ ਤੇਲ ਦੀਆਂ ਪੂਰੇ,
ਜਦੋਂ ਕੱਪੜੇ ਡਰਾਇਰ ਦੇ ਵਿੱਚ ਜਾਂਦੇ ਨੇ ਸੁੱਕਣ ਵੇਲੇ, ਉਦੋਂ ਚਾਰ ਬੂੰਦਾਂ ਪਾ ਦਿਓ।
ਉਦੋਂ ਵੀ ਪੈ ਸਕਦਾ ਜੇ, ਜਾਂ ਜਦੋਂ ਤੁਸੀਂ ਪਹਿਲੀ ਵਾਸ਼ ਹੋ ਗਈ, ਜਦੋਂ ਦੂਜੀ ਵਾਰ ਆਂਦਾ ਜੇ ਪਾਣੀ, ਜਦੋਂ ਉਹਦੇ ਵਿੱਚ ਪਾ ਸਕਦੇ ਹੋ। ਯਾਨੀ ਜੇ ਤਾਂ ਡਰਾਇਰ ਵਿੱਚ ਜਾਂਦੇ ਜੇ ਕੱਪੜੇ ਉਦੋਂ, ਜਾਂ ਜਦੋਂ ਦੂਜੀ ਵਾਰ ਪਾਣੀ ਪਰਤਿਆ ਹੰਗਾਲ ਕੇ ਜਾ ਰਿਹਾ ਉਦੋਂ। ਸੋ ਇਹ ਚੀਜ਼ ਟਰਾਈ ਕਰਕੇ ਦੇਖ ਲਓ ਜੀ, ਉਹਦੇ ਨਾਲ ਤੁਹਾਡੇ ਕੱਪੜਿਆਂ ਦੀ ਮਹਿਕ ਕਮਾਲ ਦੀ ਆ ਸਕਦੀ ਜੇ। ਤੇ ਫਿਰ ਉਹ ਜਦੋਂ ਤੁਸੀਂ ਮਹਿਕਾਉਂਦੇ ਹੋ ਆਪਣੇ ਕਮਰੇ ਨੂੰ ਵੀ ਤੇ ਆਪਣੇ ਆਪ ਨੂੰ, ਤੁਸੀਂ ਸਮਝ ਸਕਦੇ ਹੋ ਕਿ ਕੀ ਕਮਾਲ ਵਾਪਰ ਸਕਦਾ ਜੇ।
ਬਿਲਕੁਲ, ਪਰ ਨਾਲ ਦੀ ਨਾਲ ਹਰਸ਼ਿੰਦਰ ਜੀ ਥੋੜ੍ਹੀ ਜਿਹੀ ਪ੍ਰੀਕਾਸ਼ਨ ਦੀ ਇੱਕ ਦੋ ਮੈਂ ਗੱਲ ਕਰਦੇ ਹਾਂ ਕਿ
ਲਈਏ ਜੀ। ਸੋ ਖਤਰੇ ਕੀ ਨੇ ਉਹ ਹੁਣ ਡਾਕਟਰ ਗੁਰਪਾਲ ਤੋਂ ਜ਼ਰੂਰ ਸੁਣ ਲਿਓ, ਕਿਤੇ ਵਾਧੂ ਵਰਤੋਂ ਕਰ ਲਓ ਤਾਂ ਕੀ ਹੋ ਸਕਦਾ।
ਵੀ ਹਾਂ ਬਿਲਕੁਲ, ਦੇਖੋ ਜਿੱਥੇ ਗੱਲ ਹੋ ਰਹੀ ਹੈ ਜੀ ਸਿਰਫ ਬੂੰਦਾਂ ਦੇ ਵਿੱਚ, ਸੋ ਜੇ ਐਕਸੈਸ ਵਰਤੋਗੇ, ਵਾਧੂ ਵਰਤੋਗੇ, ਉਹਦੇ ਨਾਲ ਕਿਸੇ ਨਾ ਕਿਸੇ ਨੂੰ ਚਮੜੀ ਦੀ ਐਲਰਜੀ, ਕੰਟੈਕਟ ਡਰਮਾਟਾਈਟਿਸ ਹੋ ਸਕਦਾ, ਧੱਫੜ ਪੈ ਸਕਦੇ ਨੇ। ਤੇ ਜੇ ਬੱਚੇ, ਮੇਲਸ ਬਹੁਤਾ ਇਹਨੂੰ ਯੂਜ਼ ਕਰਨ ਤੇ ਛਾਤੀਆਂ ਦਾ ਉਭਾਰ ਵੀ ਵੱਧ ਸਕਦਾ, ਕਿਉਂਕਿ ਇਹਦਾ ਕੁਝ ਨਾ ਕੁਝ ਹਾਰਮੋਨਲ ਇਫੈਕਟ ਹੁੰਦਾ ਹੈ। ਸੋ ਇਹ ਡਿਸਕ੍ਰਾਈਬਡ ਹੈ ਕਿ ਗਾਇਨੋਕੋਮੈਸਟੀਆ ਜਾਂ
ਯਾਨੀ ਮਰਦਾਨਾ ਛਾਤੀ ਦਾ ਉਭਾਰ
ਉਭਾਰ ਜ਼ਿਆਦਾ ਹੋ ਸਕਦਾ।
ਬਿਲਕੁਲ ਇੰਜੀ ਜੀ, ਜੇ ਬੱਚਿਆਂ ਛੋਟਿਆਂ ਨੂੰ ਤੁਸੀਂ ਐਕਸੈਸ ਮਾਤਰਾ ਵਿੱਚ ਸੁੰਘਣ ਨੂੰ ਦੇ ਦਿੰਦੇ ਹੋ, ਐਸਥਮਾ ਤੱਕ ਦਾ ਅਟੈਕ ਹੋ ਸਕਦਾ ਜੇ। ਸੋ ਇੰਨਾ ਕੁ ਖਿਆਲ ਰੱਖ ਲਿਓ ਕਿ ਬਹੁਤ ਥੋੜੀ ਮਾਤਰਾ, ਦੋ ਚਾਰ ਇੰਨੀਆਂ ਕੁ ਗੱਲ ਕਰ ਰਹੇ ਆ, ਪੂਰੀ ਭਰੀ ਮਸ਼ੀਨ ਵਿੱਚ ਦਸ ਬੂੰਦਾਂ, ਸੋ ਬਹੁਤ ਘੱਟ ਜੇ। ਈਵਨ ਸੈਨੀਟਾਈਜ਼ਰ ਦੀਆਂ ਪੰਦਰਾਂ ਬੂੰਦਾਂ ਚੋਂ ਤੁਸੀਂ ਲੈਣੀ ਸ਼ਾਇਦ ਅੱਧੀ ਬੂੰਦ ਹੀ ਹੈ ਜਦੋਂ ਆਣਾ। ਸੋ ਬਹੁਤ ਥੋੜੀ ਮਾਤਰਾ ਜੇ, ਇੰਨਾ ਕੁ ਖਿਆਲ ਰੱਖ ਲਿਓ। ਜੇ ਦਹੀਂ 'ਚ ਵੀ ਪਾਣਾ ਜੇ, ਚਮਚਾ ਭਰ ਕੇ ਨਾ ਪੈ ਦੇਣਾ, ਚੂੰਡੀ, ਸਿਰਫ ਇੱਕ ਚੂੰਡੀ ਸੁੱਕੇ ਫੁੱਲਾਂ ਦੀ, ਰੱਤੀ ਕੁ ਧੂੜ ਨਹੀਂ ਹੁੰਦੀ ਜੇ ਸੀਜ਼ਨਿੰਗ ਵਾਂਗ। ਸੋ ਇੰਨਾ ਕੁ ਖਿਆਲ ਰੱਖਿਓ ਜੀ। ਤੇ ਫਿਰ ਆਪਾਂ ਲਈਏ ਜੀ ਅਲਵਿਦਾ। ਸੋ ਇਜਾਜ਼ਤ ਲੈ ਰਿਹਾ ਜੀ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਮਿਲਦੇ ਹਾਂ ਜੀ ਇੱਕ ਅਗਲੀ ਫਿਰ ਐਪੀਸੋਡ ਦੇ ਨਾਲ, ਉਹ ਇਸ ਤੋਂ ਵੀ ਸ਼ਾਇਦ ਮਜ਼ੇਦਾਰ ਹੋਣ ਵਾਲਾ ਜੀ। ਸੋ ਬਹੁਤ ਬਹੁਤ ਧੰਨਵਾਦ, ਤੇ ਫਿਰ ਤੁਹਾਡੇ ਜੀ ਸੁਨੇਹਿਆਂ ਦੀ ਉਡੀਕ ਰਹੇਗੀ। ਦੱਸਿਓ ਜ਼ਰੂਰ ਕਿਸੇ ਨੇ ਕੋਈ ਹੋਰ ਨੁਸਖਾ Lavender ਦੇ ਨਾਲ, ਤੇ ਕਿਰਪਾ ਕਰਕੇ ਜੀ ਜਦੋਂ ਅਸੀਂ ਜਿਹੜੀ ਵੀ ਵੀਡੀਓ ਚੜਾਉਂਦੇ ਆ ਉਹਦੇ ਨਾਲ ਸੰਬੰਧਿਤ ਸਵਾਲ ਪੁੱਛ ਲਿਆ ਕਰੋ, ਤਾਂ ਸਾਨੂੰ ਵੀ ਅੱਛਾ ਲੱਗਦਾ ਕਿ ਤੁਸੀਂ ਸੁਣੀ। ਜੇ ਚੜੇ ਦੇ ਇੱਕ ਮਿੰਟ ਬਾਅਦ ਆਪਣੀਆਂ ਬਿਮਾਰੀਆਂ ਦਾ ਢੇਰ ਲਾਓਗੇ, ਫਿਰ ਉਹ ਤਾਂ ਮਜ਼ਾ ਨਹੀਂ ਨਾ ਆਉਂਦਾ। ਸੋ ਦੱਸੋ Lavender ਦੀ ਤੁਸੀਂ ਨਵੀਂ ਕਿਹੜੀ ਨੁਸਖਾ, ਜਿਹੜਾ ਨਵਾਂ ਨੁਸਖਾ ਅਜ਼ਮਾਇਆ ਹੋਏ, ਜ਼ਰੂਰ ਸਾਂਝਾ ਕਰਿਓ ਜੀ।